ਅੱਜ ਇੱਕ ਹੋਰ ਬਿਮਾਰੀ ਦੀ ਗੱਲਬਾਤ ਕਰਾਂਗੇ ਅਸੀਂ, ਜਾਂ ਭੈਣਾਂ ਦੇ ਨਾਲ ਸੰਬੰਧਿਤ, ਧੀਆਂ ਦੇ ਨਾਲ, ਬੀਬੀਆਂ ਦੇ ਰੋਗਾਂ ਦੀ ਗੱਲਬਾਤ ਕਰਾਂਗੇ। ਬੱਚੇਦਾਨੀ ਦੇ ਆਪਰੇਸ਼ਨ ਦੀ ਨੌਬਤ ਕਦੋਂ ਆਉਂਦੀ ਹੈ ਤੇ ਕਿਵੇਂ ਸ਼ੁਰੂਆਤ ਹੋ ਜਾਂਦੀ ਹੈ ਜੀ ਇਹਦੀ?
ਇੱਕ ਸਾਡੇ ਕੋਲ ਪੇਸ਼ੈਂਟ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੇ ਸਿਰਫ 5000 ਰੁਪਏ ਕਮਿਸ਼ਨ ਪਿੱਛੇ ਆਪਣੀ ਬੱਚੇਦਾਨੀ ਦਾ ਆਪਰੇਸ਼ਨ ਕਰਵਾ ਲਿਆ। ਉਹ ਡਾਕਟਰ ਕਹਿੰਦਾ ਵੀ ਤੁਹਾਡੇ ਬੱਚੇਦਾਨੀ 'ਚ ਰਸੌਲੀਆਂ ਅਤੇ ਤੁਸੀਂ ਇਹ ਫਟ ਜਾਣੀ ਆ, ਤੁਸੀਂ ਫਟਾਫਟ ਆਪਰੇਸ਼ਨ ਕਰਵਾ ਲਓ। ਅਤੇ ਉਹਨਾਂ ਨੇ ਆਪਰੇਸ਼ਨ ਕਰਵਾ ਲਿਆ ਅਤੇ ਹੁਣ ਉਹਨਾਂ ਦੀ ਲਾਈਫ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ। ਅਤੇ ਜਦੋਂ ਮੇਰੇ ਕੋਲ ਆਏ ਸੀਗੇ ਉਹ, ਤੁਸੀਂ ਹਿਸਾਬ ਲਾਓ ਕਿੰਨੀਆਂ ਕੁ ਉਹਨੇ ਉਸ ਬੰਦੇ ਨੂੰ ਗਾਲਾਂ ਕੱਢੀਆਂ ਹੋਣੀਆਂ। ਹੁਣ ਕਹਿੰਦੇ, ਮੈਂ ਕਿਹਾ ਜੀ ਉਹ ਕਿੱਥੇ ਆ ਡਾਕਟਰ ਸਾਹਿਬ? ਕਹਿੰਦੇ ਜੀ ਹੁਣ ਕੰਮ ਛੱਡ ਕੇ ਅੱਜ ਕੱਲ੍ਹ ਡੀਜੇ ਦਾ ਕੰਮ ਕਰਦੇ।
ਉਹ ਤੇਰੀ। ਤੇ ਇਹ ਕਾਰਨ ਕੀ ਹੁੰਦਾ ਰਸੌਲੀਆਂ ਦਾ? ਕਾਰਨ ਕਿੱਥੋਂ ਇਹ ਬਣਦੀਆਂ ਏ, ਕਿਵੇਂ ਬਣਦੀਆਂ, ਕੀ ਇਹਨਾਂ ਤੋਂ ਬਚਾਅ ਰੱਖਿਆ ਜਾ ਸਕਦਾ?
ਕਮੈਂਟ ਵੀ ਆਪਾਂ ਨੇ ਪਿੱਛੇ ਦੇਖੇ ਕਾਫੀ ਨੈਗੇਟਿਵ ਸੀਗੇ ਕਿ ਲੋਕੀ ਵੀਡੀਓ ਦੇਖਦੇ ਨਹੀਂ ਹੈਗੇ, ਪਹਿਲਾਂ ਹੀ ਚੱਕ ਕੇ ਕਮੈਂਟ ਕਰ ਦਿੰਦੇ। ਆਪਾਂ Milk ਪ੍ਰੋਡਕਟ ਅੱਜ ਕੱਲ੍ਹ ਲੈ ਰਹੇ ਹਾਂ, ਦੁੱਧ, ਜ਼ਿਆਦਾਤਰ ਦੁੱਧ ਜਿਹੜਾ ਸ਼ਹਿਰਾਂ 'ਚ ਪੈ ਰਿਹਾ ਉਹਨਾਂ 'ਚ ਬਹੁਤਾਤ ਦੇ ਵਿੱਚ ਟੀਕਾ ਲਾਇਆ ਜਾਂਦਾ ਆਕਸੀਟੋਕਸਿਨ। ਕਿਤੇ ਨਾ ਕਿਤੇ ਜਿਹੜਾ ਉਹ ਆਕਸੀਟੋਕਸਿਨ ਹੈ ਉਹ ਤੁਹਾਡੇ ਹਾਰਮੋਨਸ ਗੜਬੜੀ ਕਰਕੇ ਉਹਦੇ ਵਿੱਚ ਕੁਛ ਸੈੱਲ ਜਿਹੜੇ ਆਪਣੇ ਡੈਮੇਜ ਹੋ ਜਾਂਦੇ, ਉਹ ਗੱਠਾਂ ਦਾ ਰੂਪ ਲੈ ਲੈਂਦੇ ਆ, ਉੱਥੋਂ ਇਹ ਬਿਮਾਰੀ ਸ਼ੁਰੂ ਹੁੰਦੀ ਹੈ।
ਜੀ ਜੀ ਜੀ
ਅਤੇ ਇਹ ਯੂਟਰਸ ਜਿਹੜੀ ਹੁੰਦੀ ਹੈ ਫੀਮੇਲ ਦੀ ਬਹੁਤ ਸੈਂਸਿਟਿਵ ਹੁੰਦੀ ਹੈ ਜੀ, ਇਸ ਕਰਕੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਚਾਂਸ ਉੱਥੇ ਹੁੰਦੇ ਆ।
ਜੀ। ਇਹ ਕਿੰਨੇ ਕੁ ਸਾਲ ਦੇ ਧੀ ਨੂੰ ਪ੍ਰੋਬਲਮ ਹੋ ਜਾਂਦੀ ਹੈ ਜੀ ਜਾਂ ਹੋ ਸਕਦੀ ਹੈ?
ਵੀਰ ਜੀ ਤੁਸੀਂ ਸ਼ੌਕ ਰਹਿ ਜਾਓਗੇ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ। ਬਹੁਤ ਸਿਸਟਮ ਹਿਲਦਾ ਜਾ ਰਿਹਾ ਹੈ। ਮੰਨ ਲਓ ਕਿਸੇ ਬੇਟੀ ਨੂੰ ਪ੍ਰੋਬਲਮ ਆ ਗਈ ਜੀ 20 ਸਾਲ ਦੀ ਨੂੰ, 21 ਸਾਲ ਦੀ ਨੂੰ, ਤਾਂ ਉਸਦੇ ਪੀਰੀਅਡਸ ਡਿਸਬੈਲੈਂਸ ਹੋ ਜਾਣੇ ਜੀ, ਜਾਂ ਟੂ ਮੱਚ ਬਲੀਡਿੰਗ ਹੋਣੀ ਹੈ ਜਾਂ ਹੋਣੀ ਨਹੀਂ ਹੈਗੀ।
ਅੱਛਾ ਜੀ,
ਅੱਗੇ ਬੱਚੇ ਫਿਰ ਉਸ ਬੱਚੇ ਦੇ ਪ੍ਰੈਗਨੈਂਸੀ 'ਚ ਪ੍ਰੋਬਲਮ ਆ ਜਾਣੀ ਜੀ, ਬੱਚਾ ਨਹੀਂ ਹੋਣਾ ਅੱਗੇ। ਡਾਕਟਰ ਕੀ ਕਰਦੇ ਨੇ ਕਿ ਇੱਕ ਨਾ 21 ਦਿਨ ਵਾਲੀ ਗੋਲੀ ਦਿੰਦੇ ਆ ਇਹ, ਜਿਹੜੀ ਕਿ ਸਭ ਤੋਂ ਖਤਰਨਾਕ ਹੈ।
ਅੱਛਾ ਜੀ। ਤੁਹਾਡੇ ਮਗਰ ਤਾਂ ਡਾਕਟਰ ਪੈ ਜਾਣਗੇ ਜੀ, ਉਹ ਕਹਿਣਗੇ ਵੀ ਤੁਸੀਂ ਸਾਡੀਆਂ ਭਾਈ 21 ਦਿਨਾਂ ਵਾਲੀਆਂ ਗੋਲੀਆਂ ਨੂੰ ਗਲਤ।
ਨਹੀਂ, 1000 ਪੇਸ਼ੈਂਟ 'ਚੋਂ ਇੱਕ ਵੀ ਪੇਸ਼ੈਂਟ ਉਹਦੇ ਨਾਲ ਠੀਕ ਨਹੀਂ ਹੋਇਆ ਅਤੇ ਇੱਕ ਵੀ ਪੇਸ਼ੈਂਟ ਇੱਦਾਂ ਦਾ ਨਹੀਂ ਹੈਗਾ ਜਿਹਨੂੰ ਉਹਨੇ ਨੁਕਸਾਨ ਨਾ ਕੀਤਾ ਹੋਵੇ,
1000 ਚੋਂ ਇੱਕ ਵੀ ਬੰਦੇ ਨੂੰ ਫਾਇਦਾ ਨਹੀਂ ਮਿਲਣਾ, 1000 ਚੋਂ 1000 ਦਾ ਹੀ ਨੁਕਸਾਨ ਆ।
ਨਹੀਂ ਫਾਇਦਾ ਹੋਇਆ। 1000 ਦਾ ਹੀ ਨੁਕਸਾਨ ਹੈ ਜੀ।
ਤੇ ਫੇਰ ਜਿਹੜੀਆਂ ਇਹ ਰਸੌਲੀਆਂ ਦਾ ਕੋਈ ਇਲਾਜ ਵੀ ਹੈਗਾ ਵੀ ਆਪਾਂ ਇਲਾਜ ਹੀ ਕਰ ਲਈਏ, ਬੱਚੇਦਾਨੀ ਨਾ ਵੀ ਕੱਢਣ ਦੀ ਦਿੱਕਤ ਆਵੇ?
ਪਹਿਲਾਂ ਤਾਂ ਤੁਸੀਂ ਬਾਹਰ ਦਾ ਖਾਣਾ ਬੰਦ ਕਰੋ।
ਜੀ।
ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ ਉਸ ਨੂੰ ਬੰਦ ਕਰੋ। ਜੇਕਰ ਤੁਹਾਡੇ ਦੁੱਧ ਘਰ ਦਾ ਹੈਗਾ ਤਾਂ ਉਹ ਕਾੜੇ ਬਿਨਾਂ ਨਹੀਂ ਪੀਣਾ। ਤਾਂ ਇੱਕ ਸ਼ਤਾਵਰ ਪਾਊਡਰ ਹੁੰਦਾ ਜੀ, ਕਿਤੋਂ ਵੀ ਮਿਲ ਜਾਂਦਾ ਏ, ਕੋਈ ਉਸ ਨੂੰ ਸ਼ਤਾਵਰ ਕਹਿੰਦਾ, ਕੋਈ ਸ਼ਤਾਵਰੀ ਕਹਿੰਦਾ ਜੀ।
ਅੱਛਾ ਜੀ,
ਉਹਦਾ ਇੱਕ ਚਮਚਾ ਸ਼ਾਮ ਨੂੰ 5 ਵਜੇ ਦੇ ਨੇੜੇ ਸੂਰਜ ਛਿਪਣ ਤੋਂ ਪਹਿਲਾਂ ਪਾਣੀ ਨਾਲ ਲੈ ਲਓ, ਤਕਰੀਬਨ 15-20 ਦਿਨਾਂ ਦੇ ਵਿੱਚ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ।
ਅੱਛਾ ਜੀ।
ਆਪਾਂ ਮੰਨ ਲੈਂਦੇ ਹਾਂ ਵੀ ਚਲੋ ਰਸੌਲੀ ਵੱਡੀ ਹੈ ਨਾ, ਵੀ ਆਪਰੇਸ਼ਨ ਹੀ ਹੋਏਗਾ।
ਹਾਂਜੀ।
ਉਸ ਤੋਂ ਬਾਅਦ ਫੀਮੇਲ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਜੀ। ਇੱਕ ਤਾਂ ਉਹਨਾਂ ਦਾ ਯੂਰਿਨ 'ਤੇ ਕੰਟਰੋਲ ਨਹੀਂ ਰਹਿੰਦਾ ਜੀ, ਫਿਰ ਗੋਡਿਆਂ 'ਚ ਢਿੱਲਾਪਣ, ਹਰ ਸਮੇਂ ਪੇਟ 'ਚ ਅੱਗ ਮੱਚੀ ਜਾਂਦੀ ਹੈ ਜੀ, ਮੋਟਾਪਾ ਬਹੁਤ ਜ਼ਿਆਦਾ ਆ ਜਾਂਦਾ ਹੈ ਅਤੇ ਨਿਗਾਹ ਘੱਟ ਜਾਂਦੀ ਹੈ ਜੀ। ਮਤਲਬ ਕੁੱਲ ਮਿਲਾ ਕੇ ਕਹਿ ਲਓ ਵੀ ਜਿੰਨੇ ਇੱਕ ਪਿੰਡ ਨੂੰ ਰੋਗ ਲੱਗੇ ਹੁੰਦੇ ਜੀ, ਉਹ ਇੱਕ ਇਕੱਲੇ ਲੇਡੀਜ਼ ਨੂੰ ਲੱਗ ਜਾਂਦੇ।
ਜਿਨ੍ਹਾਂ ਦੀ ਰਸੌਲੀਆਂ ਬਣ ਗਈਆਂ ਜੀ,
ਜਿਨ੍ਹਾਂ ਦੇ ਰਸੌਲੀਆਂ ਬਣ ਗਈਆਂ, ਉਹ ਬਹੁਤ ਹੱਦ ਤੱਕ ਤਾਂ ਇਹਦੇ ਨਾਲ ਵੀ ਠੀਕ ਹੋ ਜਾਂਦੀਆਂ ਜੀ। ਅਗਰ ਫਿਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਜੀ। ਦੂਸਰਾ, ਤੁਸੀਂ ਨਾ ਮੇਥੀ ਦੀਆਂ ਪਿੰਨੀਆਂ ਬਣਾ ਲਓ।
ਬਹੁਤ ਲੋਕ ਤਾਂ ਫਿਰ ਇਹਨਾਂ ਚੀਜ਼ਾਂ ਦੇ ਉੱਤੇ ਆਮ ਕਹਿੰਦੇ ਵੀ ਇਹ ਚੀਜ਼ਾਂ ਅਸੀਂ ਆਮ ਖਾਈ ਜਾਂਦੇ ਆ ਯਾਰ। ਇਹ ਤਾਂ ਬਹੁਤ ਲੋਕ ਵੈਦਾਂ ਨੂੰ ਵੀ ਇਹ ਕਹਿਣ ਲੱਗ ਗਿਆ ਵੀ ਆ ਕੇ ਜੀ ਸਿਰਫ ਆਪਣਾ ਦੱਸ ਕੇ ਸਿੰਪਲ, ਜਿਹਦੇ 'ਤੇ ਕੋਈ ਖਰਚਾ ਵੀ ਨਹੀਂ, ਉਹ ਚੀਜ਼ਾਂ ਦੱਸ ਕੇ ਕਮਾਈਆਂ ਦਾ ਸਾਧਨ ਕੀਤਾ ਪਿਆ, ਕਿਉਂਕਿ ਇਹਦੇ ਨਾਲ ਕਿਹੜਾ ਬੰਦਾ ਮਰਨਾ ਹੁੰਦਾ।
ਹਾਂਜੀ, ਮੇਥੀ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ, ਆਇਰਨ, ਮੈਗਨੀਸ਼ੀਅਮ, ਬਹੁਤ ਸਾਰੇ ਤੱਤ ਹੁੰਦੇ ਜਿਹੜੇ ਸਰੀਰ ਨੂੰ ਜ਼ਰੂਰੀ ਹੁੰਦੇ
ਜੀ। ਤੇ ਇਹ ਪਿੰਨੀਆਂ ਦੇ ਨਾਲ ਹੀ ਫਿਰ ਸੈੱਟ ਹੋ ਜੂਗਾ ਜੀ?
ਪਿੰਨੀਆਂ ਦੇ ਨਾਲ ਉਹਨਾਂ ਦੇ ਜੋੜਾਂ ਦਾ ਦਰਦ, ਮਤਲਬ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਵਧੀਆ ਹੋ ਜਾਏਗੀ। ਫੀਮੇਲ ਨੂੰ ਜਿਹੜੀ ਯੂਟਰਸ ਰਿਮੂਵ ਹੋਣ ਤੋਂ ਬਾਅਦ ਜਿਹੜੀਆਂ ਦਿੱਕਤਾਂ ਆਈਆਂ ਹੋਈਆਂ ਉਹ ਰਿਕਵਰ ਹੋ ਜਾਣਗੀਆਂ ਜੀ।
ਸਤਿ ਸ੍ਰੀ ਅਕਾਲ, ਤੁਸੀਂ Punjabi Lok Channel ਵੇਖ ਰਹੇ ਹੋ। ਦਰਸ਼ਕੋ, ਜਿਵੇਂ ਜਿਵੇਂ ਲੋਕਾਂ ਦਾ ਰੁਝਾਨ ਖਾਣ ਪੀਣ ਵੱਲ ਵੱਧਦਾ ਜਾ ਰਿਹਾ, ਤਿਵੇਂ ਤਿਵੇਂ ਹੀ ਬਿਮਾਰੀਆਂ ਵੀ ਵੱਧਦੀਆਂ ਜਾ ਰਹੀਆਂ ਨੇ। ਸਮੇਂ-ਸਮੇਂ ਸਿਰ ਵੱਖ-ਵੱਖ ਬਿਮਾਰੀਆਂ 'ਤੇ ਜਦੋਂ ਗੱਲਬਾਤ ਕਰਦੇ ਹਾਂ ਤਾਂ ਗੱਲ ਇਹੀ ਨਿਕਲ ਕੇ ਆਉਂਦੀ ਹੈ ਕਿ ਸਾਡਾ ਖਾਣ ਪੀਣ ਠੀਕ ਨਹੀਂ ਰਿਹਾ, ਜਿਹਦੇ ਕਰਕੇ ਸਾਨੂੰ ਦਿੱਕਤਾਂ ਆਉਣ ਲੱਗ ਗਈਆਂ। ਅਤੇ ਇਸੇ ਤਰ੍ਹਾਂ ਅੱਜ ਇੱਕ ਹੋਰ ਬਿਮਾਰੀ ਦੀ ਗੱਲਬਾਤ ਕਰਾਂਗੇ ਅਸੀਂ, ਜਾਂ ਭੈਣਾਂ ਦੇ ਨਾਲ ਸੰਬੰਧਿਤ, ਧੀਆਂ ਦੇ ਨਾਲ, ਬੀਬੀਆਂ ਦੇ ਰੋਗਾਂ ਦੀ ਗੱਲਬਾਤ ਕਰਾਂਗੇ। ਅਤੇ ਇਸ ਗੱਲਬਾਤ ਦੇ ਲਈ ਅੱਜ ਦੇ ਪੋਡਕਾਸਟ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਹਾਜ਼ਰ ਨੇ ਵੈਦ Daharminder Singh Talania ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਹਾਂਜੀ ਬਿਲਕੁਲ ਜੀ।
ਭੈਣਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਜੀ।
ਹਾਂਜੀ ਬਿਲਕੁਲ ਜੀ।
ਉਹ ਉਹਨਾਂ ਦੇ ਗੁਪਤ ਰੋਗ ਵੀ ਹੋ ਸਕਦੇ ਆ ਜੀ, ਜਾਂ ਕੋਈ ਹੋਰ ਕਿਸਮ ਦੇ ਵੀ।
ਬਿਲਕੁਲ ਜੀ।
ਤੇ ਅੱਜ ਜਿਸ ਬਿਮਾਰੀ ਦੀ ਅਸੀਂ ਗੱਲਬਾਤ ਕਰਨੀ ਹੈ, ਉਹ ਕਿਹੜੀ ਹੈ?
ਅੱਜ ਆਪਾਂ ਗੱਲ ਕਰਾਂਗੇ ਜੀ ਜਿਨ੍ਹਾਂ ਭੈਣਾਂ ਦਾ, ਲੇਡੀਜ਼ ਦਾ ਬੱਚੇਦਾਨੀ ਦਾ ਆਪਰੇਸ਼ਨ ਹੋ ਜਾਂਦਾ ਹੈ, ਡਾਕਟਰ ਬੱਚੇਦਾਨੀ ਕੱਢ ਦਿੰਦੇ ਆ, ਉਸ ਤੋਂ ਬਾਅਦ ਜਿਹੜੀਆਂ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਉਹਨਾਂ ਦਾ ਆਪਾਂ ਕਿਸ ਤਰੀਕੇ ਨਾਲ ਹੱਲ ਕਰ ਸਕਦੇ ਹਾਂ, ਕਿਉਂਕਿ ਉਸ ਦਾ ਮੈਡੀਕਲ ਲਾਈਨ 'ਚ ਕੋਈ ਵੀ ਹੱਲ ਨਹੀਂ ਹੈਗਾ ਦੁਬਾਰੇ।
ਠੀਕ ਹੈ, ਠੀਕ ਹੈ ਜੀ।
ਉਸ ਬਾਰੇ ਗੱਲ ਕਰਾਂਗੇ ਜੀ।
ਪਹਿਲਾਂ ਤਾਂ ਫਿਰ ਇਹੀ ਦੱਸ ਦਿਓ ਵੀ ਬੱਚੇਦਾਨੀ ਦੇ ਆਪਰੇਸ਼ਨ ਦੀ ਨੌਬਤ ਕਦੋਂ ਆਉਂਦੀ ਹੈ ਤੇ ਕਿਵੇਂ ਸ਼ੁਰੂਆਤ ਹੋ ਜਾਂਦੀ ਹੈ ਜੀ ਇਹਦੀ?
ਬੱਚੇਦਾਨੀ ਦਾ ਆਪਰੇਸ਼ਨ ਕਈ ਵਾਰੀ ਤਾਂ ਨਾ ਜੀ ਬਹੁਤ ਛੋਟੀ ਜਿਹੀ ਗੱਲ ਕਰਕੇ ਡਾਕਟਰ ਕਰ ਦਿੰਦੇ ਆ। ਮਤਲਬ ਮੈਂ ਇਹ ਵੀ ਕਹਾਂਗਾ, ਇੱਕ ਸਾਡੇ ਕੋਲ ਪੇਸ਼ੈਂਟ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੇ ਸਿਰਫ 5000 ਰੁਪਏ ਕਮਿਸ਼ਨ ਪਿੱਛੇ ਆਪਣੀ ਬੱਚੇਦਾਨੀ ਦਾ ਆਪਰੇਸ਼ਨ ਕਰਵਾ ਲਿਆ। ਮਤਲਬ ਕਿਸੇ ਨੇ, ਉਹਨਾਂ ਦੇ ਪਿੰਡ ਦਾ ਕੋਈ ਡਾਕਟਰ ਸੀਗਾ।
ਅੱਛਾ ਜੀ।
ਉਹ ਡਾਕਟਰ ਕਹਿੰਦਾ ਵੀ ਤੁਹਾਡੇ ਬੱਚੇਦਾਨੀ 'ਚ ਰਸੌਲੀਆਂ ਅਤੇ ਤੁਸੀਂ ਇਹ ਫਟ ਜਾਣੀਆਂ, ਤੁਸੀਂ ਫਟਾਫਟ ਆਪਰੇਸ਼ਨ ਕਰਵਾ ਲਓ।
ਅੱਛਾ ਜੀ।
ਉਸ ਪਿੰਡ ਦੇ ਡਾਕਟਰ ਨੇ ਅੱਗੇ ਕਿਸੇ ਤੋਂ 5000 ਰੁਪਏ ਲੈਣਾ ਸੀ ਡਾਕਟਰ ਤੋਂ ਕਮਿਸ਼ਨ।
ਅੱਛਾ ਜੀ।
ਬਿਲਕੁਲ ਸਰਹੰਦ ਦੇ ਨੇੜੇ ਪਿੰਡ ਹੈ ਜੀ।
ਅਤੇ ਸ਼ਾਇਦ ਉਹ ਭੈਣ ਵੀ ਸੁਣ ਰਹੇ ਹੋਣਗੇ। ਅਤੇ ਉਹਨਾਂ ਨੇ ਆਪਰੇਸ਼ਨ ਕਰਵਾ ਲਿਆ ਅਤੇ ਹੁਣ ਉਹਨਾਂ ਦੀ ਲਾਈਫ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ। ਅਤੇ ਜਦੋਂ ਮੇਰੇ ਕੋਲ ਆਏ ਸੀਗੇ ਉਹ, ਤੁਸੀਂ ਹਿਸਾਬ ਲਾਓ ਕਿੰਨੀਆਂ ਕੁ ਉਹਨੇ ਉਸ ਬੰਦੇ ਨੂੰ ਗਾਲਾਂ ਕੱਢੀਆਂ ਹੋਣੀਆਂ।
ਅੱਛਾ ਜੀ।
ਅਤੇ ਹੁਣ ਕਹਿੰਦੇ, ਮੈਂ ਕਿਹਾ ਜੀ ਉਹ ਕਿੱਥੇ ਆ ਡਾਕਟਰ ਸਾਹਿਬ? ਕਹਿੰਦੇ ਜੀ ਹੁਣ ਕੰਮ ਛੱਡ ਕੇ ਅੱਜ ਕੱਲ੍ਹ ਡੀਜੇ ਦਾ ਕੰਮ ਕਰਦੇ।
ਉਹ ਤੇਰੀ।
ਦੇਖੋ, ਸਿਰਫ ਇੱਕ ਕਮਿਸ਼ਨ ਪਿੱਛੇ ਉਸ ਲੇਡੀ ਦੀ ਲਾਈਫ ਖਰਾਬ ਕਰਤੀ।
ਅੱਛਾ।
ਇੱਦਾਂ ਦੇ ਕਿੰਨੇ ਕੇਸ ਹੋਣਗੇ ਜੀ।
ਤੇ ਰਸੌਲੀਆਂ ਦੀ ਬਹੁਤ ਆਪਾਂ ਨੇ ਵੈਸੇ ਵੀ ਚੀਜ਼ ਸੁਣੀ ਹੈ ਜੀ, ਬਹੁਤ ਆ ਜਾਂਦੇ ਆ ਗੱਲਾਂ ਸਾਹਮਣੇ ਵੀ ਜੀ ਜ਼ਿਆਦਾਤਰ ਵੈਦ ਇਸ ਗੱਲ ਦੇ ਉੱਤੇ ਚਰਚਾ ਕਰਦੇ ਆ।
ਹਾਂਜੀ, ਹਾਂਜੀ,
ਜੇ ਜ਼ਿਆਦਾ ਚਰਚਾ ਜਿਸ ਚੀਜ਼ ਦੇ ਉੱਤੇ ਕੀਤੀ ਜਾਂਦੀ ਹੈ, ਇਹਦਾ ਮਤਲਬ ਉਹ ਸਮੱਸਿਆ ਜ਼ਿਆਦਾ ਹੁੰਦੀ ਹੈ ਜੀ।
ਜ਼ਿਆਦਾ ਹੁੰਦੀ ਹੈ।
ਤੇ ਇਹ ਕਾਰਨ ਕੀ ਹੁੰਦਾ ਰਸੌਲੀਆਂ ਦਾ? ਕਾਰਨ ਕਿੱਥੋਂ ਇਹ ਬਣਦੀਆਂ, ਕਿਵੇਂ ਬਣਦੀਆਂ, ਕੀ ਇਹਨਾਂ ਤੋਂ ਬਚਾਅ ਰੱਖਿਆ ਜਾ ਸਕਦਾ?
ਆਪਾਂ ਨੇ ਵੈਸੇ ਪਿੱਛੇ ਪਹਿਲਾਂ ਵੀ ਗੱਲ ਕੀਤੀ ਸੀ, ਇਹ ਅਕਸਰ ਨਾ ਜਿਹੜਾ ਆਪਾਂ Milk ਪ੍ਰੋਡਕਟ ਅੱਜ ਕੱਲ੍ਹ ਲੈ ਰਹੇ ਹਾਂ, ਦੁੱਧ, ਜ਼ਿਆਦਾਤਰ ਦੁੱਧ ਜਿਹੜਾ ਸ਼ਹਿਰਾਂ 'ਚ ਪੈ ਰਿਹਾ, ਉਹਨਾਂ 'ਚ ਬਹੁਤਾਤ ਦੇ ਵਿੱਚ ਟੀਕਾ ਲਾਇਆ ਜਾਂਦਾ ਆਕਸੀਟੋਕਸਿਨ।
ਹੂੰ ਹੂੰ
ਉਹ ਇੱਕ ਹਾਰਮੋਨਲ ਇੰਜੈਕਸ਼ਨ ਹੈ ਜੀ ਉਹ।
ਜੀ ਜੀ ਜੀ। ਹੂੰ ਹੂੰ ਹੂੰ
ਅਤੇ ਕਮੈਂਟ ਵੀ ਆਪਾਂ ਨੇ ਪਿੱਛੇ ਦੇਖੇ ਕਾਫੀ ਨੈਗੇਟਿਵ ਸੀਗੇ ਕਿ ਲੋਕ ਵੀਡੀਓ ਦੇਖਦੇ ਨਹੀਂ ਹੈਗੇ, ਪਹਿਲਾਂ ਹੀ ਚੱਕ ਕੇ ਕਮੈਂਟ ਕਰ ਦਿੰਦੇ।
ਜੀ ਜੀ ਜੀ।
ਪੁਰਾਣੇ ਟਾਈਮ 'ਚ ਨਾ ਜੇਕਰ ਕੋਈ ਕਹਿੰਦਾ ਕਿ ਪਹਿਲਾਂ ਵੀ ਦੁੱਧ ਪੀਂਦੇ ਸੀ, ਪਹਿਲਾਂ ਆਪਾਂ ਦੁੱਧ ਕਾੜ ਕੇ ਪੀਂਦੇ ਸੀ।
ਹੂੰ ਹੂੰ ਹੂੰ
ਕਾੜੇ ਹੋਏ ਦੁੱਧ ਦੇ ਵਿੱਚ ਜਿਹੜੇ ਦੁੱਧ ਦੇ ਪਸ਼ੂ ਦੇ ਮੋਲੀਕਿਊਲਸ ਜਿਹੜੇ ਆਪਣੇ ਸਰੀਰ ਨੂੰ ਨਹੀਂ ਚਾਹੀਦੇ, ਉਹ ਨਸ਼ਟ ਹੋ ਜਾਂਦੇ ਆ।
ਜੀ।
ਉਸ ਨੂੰ 6 ਤੋਂ 8 ਘੰਟੇ ਕਾੜੋ, ਤੁਸੀਂ ਪੀ ਲਓ, ਕੋਈ ਦਿੱਕਤ ਨਹੀਂ ਹੈਗੀ।
ਹੂੰ
ਪਰ ਜਿਹੜਾ ਤੁਸੀਂ ਬਾਜ਼ਾਰ 'ਚੋਂ ਦੁੱਧ ਲੈ ਰਹੇ ਜੀ, ਉਸ ਦੇ ਵਿੱਚ ਤਾਂ ਭਰੋਸਾ ਹੀ ਨਹੀਂ ਕੀਤਾ ਜਾ ਸਕਦਾ ਕਿ ਇਸ ਦੇ ਵਿੱਚ ਕੀ ਕੀ ਪਿਆ ਹੋਇਆ।
ਹੂੰ
ਸੋ ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਉਹ ਆਕਸੀਟੋਕਸਿਨ ਹੈ, ਉਹ ਤੁਹਾਡੇ ਹਾਰਮੋਨਸ ਗੜਬੜੀ ਕਰਕੇ ਉਹਦੇ ਵਿੱਚ ਕੁਛ ਸੈੱਲ ਜਿਹੜੇ ਆਪਣੇ ਡੈਮੇਜ ਹੋ ਜਾਂਦੇ, ਉਹ ਗੱਠਾਂ ਦਾ ਰੂਪ ਲੈ ਲੈਂਦੇ ਜੀ। ਉੱਥੋਂ ਇਹ ਬਿਮਾਰੀ ਸ਼ੁਰੂ ਹੁੰਦੀ ਹੈ।
ਜੀ ਜੀ ਜੀ।
ਅਤੇ ਮਤਲਬ ਬੱਚੇਦਾਨੀ 'ਚ ਰਸੌਲੀਆਂ, ਫਾਈਬਰੋਇਡ ਸਿਸਟ, ਓਵੇਰੀਅਨ ਸਿਸਟ, ਇਹ ਸਾਰੀ ਉੱਥੋਂ ਜਨਮ ਲੈਂਦੀ ਹੈ ਜੀ ਫਿਰ।
ਹੂੰ
ਅਤੇ ਇਹ ਯੂਟਰਸ ਜਿਹੜੀ ਹੁੰਦੀ ਹੈ ਫੀਮੇਲ ਦੀ, ਬਹੁਤ ਸੈਂਸਿਟਿਵ ਹੁੰਦੀ ਹੈ ਜੀ।
ਜੀ।
ਇਸ ਕਰਕੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਚਾਂਸ ਉੱਥੇ ਹੁੰਦੇ ਆ।
ਹੂੰ
ਜੈਂਟਸ ਨੂੰ ਉਸ ਟੀਕੇ ਨਾਲ ਲਾਈਪੋਮਾ ਹੋ ਜਾਂਦਾ ਹੈ, ਉਹ ਵੀ ਇੱਕ ਤਰ੍ਹਾਂ ਦੀ ਗੱਠਾਂ ਹੀ ਹੁੰਦੀਆਂ, ਪੰਜਾਬੀ 'ਚ ਆਪਾਂ ਕਹਿ ਦਈਏ ਰਸੌਲੀ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ
ਇਹ ਫਿਰ ਸਿਰਫ ਦੁੱਧ ਦਾ ਹੀ ਕਾਰਨ ਹੈ ਜੀ ਵੀ ਆਪਾਂ ਜਿਹੜੀ ਗੱਲ ਮਤਲਬ ਕਿ ਉੱਥੇ ਆ ਜਾਂਦੀ ਵੀ ਖਾਣ ਪੀਣ ਦਾ।
ਹਾਂਜੀ, ਇਹਦੇ 'ਚ ਖਾਣ ਪੀਣ ਦਾ ਆ ਗਿਆ ਜੀ, ਇਹਦੇ 'ਚ ਫਾਸਟ ਫੂਡ ਆ ਗਿਆ ਜੀ ਅਤੇ Milk ਪ੍ਰੋਡਕਟ ਆ ਗਿਆ ਜੀ।
ਜੀ। ਜਾਂ ਜਿਹੜੀਆਂ ਅੱਜ ਕੀਟਨਾਸ਼ਕ ਸਪਰੇਹਾਂ ਹੋ ਰਹੀਆਂ, ਉਹ ਤੋਂ ਬਾਅਦ ਆਪਾਂ ਉਹ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ। ਤੁਸੀਂ ਨਾ ਕਦੇ ਪਿੰਡਾਂ 'ਚ ਪਤਾ ਕਰਿਓ, ਜਿਨ੍ਹਾਂ ਦਾ ਆਪਣੇ ਘਰ ਦਾ ਦੁੱਧ ਹੈ ਅਤੇ ਉਹ ਦੁੱਧ ਨੂੰ ਕਾੜ ਕੇ ਪੀਂਦੇ ਆ ਅਤੇ ਉਹਨਾਂ ਦਾ ਖਾਣ ਪੀਣ ਸਹੀ ਆ, ਉਹਨਾਂ ਨੂੰ ਕਿਸੇ ਨੂੰ ਵੀ ਦਿੱਕਤ ਨਹੀਂ ਹੈਗੀ।
ਹੂੰ ਜੀ ਜੀ ਜੀ।
ਆਪਾਂ ਨੇ ਇੱਕ ਪੋਡਕਾਸਟ 'ਚ ਗੱਲ ਕੀਤੀ ਸੀਗੀ ਕਿ ਇੱਕ ਇੱਥੇ ਮੋਰਿੰਡੇ ਦੇ ਨੇੜੇ ਪਿੰਡ ਹੈ, ਉੱਥੋਂ ਕੁੜੀ ਪਟਿਆਲੇ ਪੜ੍ਹਨ ਗਈ ਸੀ ਅਤੇ ਉਹਨੂੰ ਪਹਿਲਾਂ ਕੋਈ ਦਿੱਕਤ ਨਹੀਂ ਸੀਗੀ।
ਹੂੰ ਜੀ।
ਉੱਥੇ ਪੜ੍ਹਨ ਦੇ ਬਾਵਜੂਦ ਉਹ ਫੈਮਿਲੀ ਕਹਿੰਦੀ ਰਹੀ ਵੀ ਤੂੰ ਦੁੱਧ ਬੇਟਾ ਪੀਆ ਕਰ, ਕਮਜ਼ੋਰ ਨਾ ਹੋ ਜੀ।
ਹੂੰ
ਉਸ ਦੁੱਧ ਨੇ ਉਹ ਬੇਟੀ ਬਿਮਾਰ ਕਰਤੀ।
ਇਹ ਪ੍ਰੋਬਲਮ ਹੋ ਗਈ ਜੀ ਉਹਨੂੰ?
ਇਹ ਹਾਂ, ਉਹਨੇ ਕੋਈ ਫਾਸਟ ਫੂਡ ਨਹੀਂ ਖਾਧਾ ਬਾਹਰ, ਕੁਛ ਨਹੀਂ ਖਾਧਾ ਹੈਗਾ। ਇੱਕ ਸਾਲ ਰਹੀ ਆ ਉੱਥੇ ਯੂਨੀਵਰਸਿਟੀ 'ਚ ਅਤੇ ਉਹ ਬੇਟੀ ਨੂੰ ਫਾਈਬਰੋਇਡ ਦੀ ਪ੍ਰੋਬਲਮ ਆ ਗਈ।
ਅੱਛਾ ਜੀ।
ਸੋ ਇਹ ਸਮੱਸਿਆਵਾਂ ਇੱਦਾਂ ਜਨਮ ਲੈਂਦੀਆਂ ਜੀ। ਫਿਰ ਤਾਂ ਆਪਾਂ ਕਹਿ ਹੀ ਸਕਦੇ ਨਾ ਵੀ ਹੋਰ ਤਾਂ ਕੁਛ ਕੀਤਾ ਹੀ ਨਹੀਂ ਹੈ, ਦੁੱਧ ਹੀ ਪੀਤਾ ਉਹਨੇ, ਦੁੱਧ ਪੀਣ ਤੋਂ ਬਾਅਦ ਦਿੱਕਤ ਆ ਗਈ।
ਇਹ ਕਿੰਨੇ ਕੁ ਸਾਲ ਦੇ ਧੀ ਨੂੰ ਪ੍ਰੋਬਲਮ ਹੋ ਜਾਂਦੀ ਹੈ ਜੀ ਜਾਂ ਹੋ ਸਕਦੀ ਹੈ?
ਵੀਰ ਜੀ, ਤੁਸੀਂ ਸ਼ੌਕ ਰਹਿ ਜਾਓਗੇ, 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ।
ਓਹੋ।
ਕੀ ਉਮਰ ਹੁੰਦੀ 8 ਸਾਲ ਦੀ ਜੀ? ਸਿਰਫ ਖਾਣ ਪੀਣ ਗੜਬੜੀ ਹੋਣ ਕਰਕੇ। ਬਹੁਤ ਸਿਸਟਮ ਹਿਲਦਾ ਜਾ ਰਿਹਾ ਹੈ। ਅਤੇ ਇੱਥੇ ਆਪਾਂ ਇੱਕ ਗੱਲ ਹੋਰ ਕਰਾਂਗੇ ਜੀ।
ਜੀ।
ਪੰਜਾਬ 'ਚ ਕਿੰਨਾ ਯੂਪੀ ਬਿਹਾਰ ਤੋਂ ਆਏ ਹੋਏ ਆ।
ਹਾਂਜੀ।
ਜਿਹੜੇ ਇੱਥੇ ਬੰਦੇ ਨਹੀਂ ਰਹਿੰਦੇ, ਮਤਲਬ ਇੱਥੋਂ ਵਾਪਸੀ ਕਰ ਜਾਂਦੇ ਆ ਸਾਲ 6 ਮਹੀਨੇ ਬਾਅਦ ਆਉਂਦੇ ਆ ਜਾਂ 2 ਸਾਲ ਰਹਿ ਕੇ ਚਲੇ ਜਾਂਦੇ ਆ, ਉਹ ਕੋਈ ਬੰਦਾ ਬਿਮਾਰ ਨਹੀਂ ਹੈਗਾ।
ਜੀ,
ਹੁਣ ਕਈ ਕਹਿਣਗੇ ਜੀ ਉਹ ਤਾਂ ਕੰਮ ਬਹੁਤ ਕਰਦੇ ਆ। ਉਨਾ ਕੁ ਕੰਮ ਤਾਂ ਆਪਣੇ ਪੰਜਾਬੀ ਬਥੇਰਾ ਕਰਦੇ, ਬਹੁਤ ਪੰਜਾਬੀ ਜਿਹੜੇ ਉਨਾ ਕੰਮ ਕਰਦੇ ਆ।
ਹੂੰ ਹੂੰ ਹੂੰ
ਨਾ ਕਿਸੇ ਦਾ ਗੋਡਾ ਦੁਖਦਾ, ਨਾ ਕਿਸੇ ਨੂੰ ਹੋਰ ਕੋਈ ਦਿੱਕਤ ਹੈ।
ਜੀ।
ਕਾਰਨ ਕੀ ਹੈ ਜੀ? ਉਹ ਦੁੱਧ ਨਹੀਂ ਪੀਂਦੇ। ਮੈਂ ਇਹ ਨਹੀਂ ਕਹਿੰਦਾ ਵੀ ਦੁੱਧ ਨਾ ਪੀਓ, ਦੁੱਧ ਪੀਓ, ਕਾੜ ਕੇ ਪੀਓ। ਤੁਸੀਂ ਦੁੱਧ ਨੂੰ 6-8 ਘੰਟੇ ਕਾੜੋ ਤੇ ਪੀ ਲਓ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਨਹੀਂ, ਉਹ 6 ਕੁ ਘੰਟੇ ਤਾਂ ਕੱਢਣਾ ਹੀ ਪੈਂਦਾ ਜੀ, 6 ਤੋਂ 8 ਘੰਟੇ।
6-8 ਘੰਟੇ 'ਚ ਤਾਂ ਖੋਆ ਬਣ ਜਾਣਾ ਜੀ ਉਹਦਾ।
ਪਹਿਲਾਂ ਕੀ ਹੁੰਦਾ ਸੀ ਨਾ, ਮੈਂ ਖੁਦ ਦੁੱਧ, ਅਸੀਂ ਦੁੱਧ ਪੀਂਦੇ ਹਾਂ, ਪਰ ਅਸੀਂ ਕਾੜ ਕੇ ਪੀਂਦੇ ਹਾਂ, ਕੋਈ ਦਿੱਕਤ ਨਹੀਂ ਹੈਗੀ, ਕੋਈ ਕਿਸੇ ਦੇ ਗੈਸ ਨਹੀਂ, ਕਿਸੇ ਤੇਜ਼ਾਬ ਨਹੀਂ ਬਣਦਾ, ਕੋਈ ਸਮੱਸਿਆ ਨਹੀਂ ਹੈ। ਪਹਿਲਾਂ ਕੀ ਹੁੰਦਾ ਸੀ, ਸਵੇਰੇ ਦੁੱਧ ਕਾੜ, ਉਹ ਪਹਿਲਾਂ ਹਾਂ ਜਿਵੇਂ ਹਾਰੇ ਹੁੰਦੇ ਸੀ ਜੀ।
ਕਾੜਨ ਦਾ ਕੋਈ ਤਰੀਕਾ? ਹਾਰੇ ਹੁੰਦੇ ਸੀ ਪਹਿਲਾਂ। ਜੀ ਜੀ।
ਹਾਰੇ ਦੇ ਵਿੱਚ ਫਾਇਦਾ ਇੱਕ ਹੋਰ ਵੀ ਹੈ ਜੀ, ਉਹਦੇ 'ਚ ਇੱਕ ਜਾਂ ਦੋ ਆਪਣੀ ਪਾਥੀ ਲੱਗ ਜਾਂਦੀ ਹੈ ਅਤੇ ਉਹ ਦੁੱਧ ਕੱਢ ਜਾਂਦਾ।
ਹੂੰ ਹੂੰ
ਪਹਿਲਾਂ ਨਾ ਜੀ ਕੀ ਸੀਗਾ ਕਿ ਸਵੇਰੇ ਦੁੱਧ ਧਰਦੇ ਸੀਗੇ ਕਾੜਨਾ, ਸ਼ਾਮ ਨੂੰ ਪੀ ਲੈਂਦੇ ਸੀਗੇ, ਸ਼ਾਮ ਵਾਲਾ ਸਵੇਰੇ ਪੀ ਲੈਂਦੇ ਸੀ, ਇੱਦਾਂ ਹੁੰਦਾ ਸੀ।
ਜੀ। ਹੂੰ ਹੂੰ ਹੂੰ
ਉੱਦਾਂ ਹੀ ਅੱਜ ਕੱਲ੍ਹ ਕਰ ਸਕਦੇ ਹਾਂ, ਅਸੀਂ ਕਰਦੇ ਹਾਂ, ਕੋਈ ਸਮੱਸਿਆ ਨਹੀਂ ਹੈ।
ਹੂੰ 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 ਜਿਹੜੇ ਮੁੱਲ ਦੇ ਸਪਰੇਟਾ ਟਾਈਪ ਦੇ ਦੁੱਧ ਇਹ ਨੁਕਸਾਨ ਕਰਦੇ।
ਹਾਂ, ਉਹ ਹੀ ਨੁਕਸਾਨ ਕਰਦੇ ਆ ਜੀ। ਹੂੰ
ਅਤੇ ਇਹ ਬਿਮਾਰੀ ਜਿਹੜੀ ਤੁਸੀਂ ਦੱਸੀ ਹੈ ਰਸੌਲੀਆਂ ਦੀ, ਅਤੇ ਇਹਦੇ ਨਾਲ ਫਿਰ ਬੱਚੇਦਾਨੀ ਜਦੋਂ ਰਿਮੂਵ ਹੋ ਜਾਂਦੀ ਹੈ, ਤੁਸੀਂ ਕਹਿੰਦੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ, ਕਿਵੇਂ ਦੀਆਂ ਦਿੱਕਤਾਂ ਆਉਂਦੀਆਂ ਜੀ?
ਜੀ। ਹਾਂਜੀ, ਇਹਦੇ ਨਾਲ ਪਹਿਲਾਂ ਤਾਂ ਜਦੋਂ ਇਹ ਰਸੌਲੀਆਂ ਦੀ ਪ੍ਰੋਬਲਮ ਆਉਂਦੀ ਹੈ ਜੀ, ਮੰਨ ਲਓ ਕਿਸੇ ਬੇਟੀ ਨੂੰ ਪ੍ਰੋਬਲਮ ਆ ਗਈ ਜੀ 20 ਸਾਲ ਦੀ ਨੂੰ, 21 ਸਾਲ ਦੀ ਨੂੰ, ਤਾਂ ਉਸਦੇ ਪੀਰੀਅਡਸ ਡਿਸਬੈਲੈਂਸ ਹੋ ਜਾਣੇ ਜੀ, ਜਾਂ ਟੂ ਮੱਚ ਬਲੀਡਿੰਗ ਹੋਣੀ ਹੈ ਜਾਂ ਹੋਣੀ ਹੋਣੀ ਹੈਗੀ।
ਅੱਛਾ ਜੀ।
ਅੱਗੇ ਬੱਚੇ ਫਿਰ ਉਸ ਬੱਚੇ ਦੇ ਪ੍ਰੈਗਨੈਂਸੀ 'ਚ ਪ੍ਰੋਬਲਮ ਆ ਜਾਣੀ ਜੀ, ਬੱਚਾ ਨਹੀਂ ਹੋਣਾ ਅੱਗੇ।
ਹੂੰ।
ਅਤੇ ਉਸ ਤੋਂ ਬਾਅਦ ਡਾਕਟਰ ਕੀ ਕਰਦੇ ਨੇ ਕਿ ਇੱਕ ਨਾ 21 ਦਿਨ ਵਾਲੀ ਗੋਲੀ ਦਿੰਦੇ ਆ ਇਹ, ਜਿਹੜੀ ਕਿ ਸਭ ਤੋਂ ਖਤਰਨਾਕ ਹੈ ਜੀ।
ਅੱਛਾ ਜੀ।
ਮੈਂ ਅਕਸਰ ਪੇਸ਼ੈਂਟ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਨਾ ਡਾਕਟਰ ਜਦੋਂ ਤੁਹਾਨੂੰ ਇਹ ਮੈਡੀਸਨ ਦਿੰਦੇ ਆ, ਮੈਂ ਇੱਥੇ ਵੀ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜਦੋਂ ਡਾਕਟਰ ਇਹ ਕਿਸੇ ਨੂੰ ਮੈਡੀਸਨ ਦਿੰਦੇ ਆ, ਉਹਨਾਂ ਨੂੰ ਪੁੱਛੇ ਡਾਕਟਰ ਸਾਹਿਬ 1000 ਪੇਸ਼ੈਂਟ 'ਚੋਂ ਕੋਈ ਇੱਕ ਮਰੀਜ਼ ਦੱਸ ਦਿਓ ਜਿਹੜਾ ਇਸ ਦਵਾਈ ਨਾਲ ਠੀਕ ਹੋਇਆ ਹੋਵੇ।
ਤੇ
21 ਦਿਨ ਮਤਲਬ ਕਿਸ ਤਰ੍ਹਾਂ ਦੀ ਦਵਾਈ ਹੁੰਦੀ ਜੀ ਉਹ?
ਉਹ ਹਾਰਮੋਨਲ ਪਿਲਸ ਹੁੰਦੀਆਂ ਜੀ ਉਹ।
ਅੱਛਾ ਜੀ।
ਉਹ ਅਕਸਰ ਉਹ ਪੀਰੀਅਡਸ ਜੇਕਰ ਕਿਸੇ ਨੂੰ ਜ਼ਿਆਦਾ ਹੁੰਦੇ ਹੋਣ, ਇਹ ਦੇ ਦਿੰਦੇ ਆ। ਉਹਦੇ 'ਚ 21 ਗੋਲੀਆਂ ਹੁੰਦੀਆਂ ਜੀ। ਅੱਜ ਕੱਲ੍ਹ ਤਾਂ ਉਹਦੇ ਨਾਮ ਵੀ ਕਾਫੀ ਚੇਂਜ ਹੋ ਗਏ। ਅਤੇ ਉਹ ਜਿਹੜੇ ਵੀ ਬੱਚੇ ਨੇ, ਬੇਟੀ ਨੇ ਮੈਡੀਸਨ ਖਾ ਲਈ ਤਾਂ ਉਸ ਨੂੰ ਉਸਦੇ ਜਿਹੜੇ ਸਾਈਡ ਇਫੈਕਟ ਹੈ ਹੋਣਗੇ ਹੀ ਹੋਣਗੇ ਜੀ, ਚਾਹੇ 6 ਸਾਲ ਬਾਅਦ ਹੋਣ।
ਅੱਛਾ ਜੀ।
ਉਸ ਦੇ ਨਾਲ ਹਾਰਮੋਨਸ ਗੜਬੜੀ ਠੀਕ ਹੋਣ ਦੀ ਬਜਾਏ ਉਲਟਾ ਗੜਬੜੀ ਹੋ ਜਾਂਦੇ ਉਹ। ਉਹਦੇ ਨਾਲ ਚਿਹਰੇ 'ਤੇ ਵਾਲ ਆਉਂਦੇ ਜੀ, ਗੋਡਿਆਂ 'ਚ ਢਿੱਲਾਪਣ, ਬਹੁਤ ਸਾਰੀ ਸਮੱਸਿਆਵਾਂ ਆ ਜਾਂਦੀਆਂ।
ਤੁਹਾਡੇ ਮਗਰ ਤਾਂ ਡਾਕਟਰ ਪੈ ਜਾਣਗੇ ਜੀ, ਉਹ ਕਹਿਣਗੇ ਵੀ ਤੁਸੀਂ ਸਾਡੀਆਂ ਭਾਈ 21 ਦਿਨ ਵਾਲੀਆਂ ਗੋਲੀਆਂ ਨੂੰ ਗਲਤ।
<laughs> ਨਹੀਂ, ਬਹੁਤ ਸਾਰੇ ਵਧੀਆ ਜਿਹੜੇ ਡਾਕਟਰ ਮੈਂ ਦੇਖੇ ਆ ਜੀ, ਸਾਨੂੰ ਜਿਹੜੇ ਕਮੈਂਟ ਕਰਦੇ ਆ ਵੀ ਸਹੀ ਗੱਲ ਹੈ ਇਹ ਵੀ ਇਹ ਦਵਾਈ ਨੁਕਸਾਨ ਕਰਦੀ ਹੈ। ਮੇਰੀ ਇੱਕ ਵੀਡੀਓ ਦੇ ਨੀਚੇ ਕਾਫੀ ਬੰਦਿਆਂ ਨੇ ਕਮੈਂਟ ਸੀਗੇ ਉਹਨਾਂ ਦੇ, ਜਿਹੜੇ ਡਾਕਟਰ ਸਮਝਦੇ ਆ ਇਸ ਚੀਜ਼ ਨੂੰ ਕਿ ਇਹ ਦਵਾਈ ਨੁਕਸਾਨ ਕਰ।
ਹੂੰ ਹੂੰ
ਬਹੁਤ ਚੰਗੇ ਡਾਕਟਰ ਹੈਗੇ ਜਿਹੜੇ ਰੈਕਮੈਂਡ ਨਹੀਂ ਕਰਦੇ ਹੈਗੇ। ਕੱਲ੍ਹ ਇੱਕ ਭੈਣ ਜੀ ਆਏ ਸੀਗੇ ਕੁਰੂਕਸ਼ੇਤਰ ਤੋਂ, ਉਸ ਨੂੰ ਡਾਕਟਰ ਨੇ ਹੀ ਬੰਦ ਕਰਵਾਈ ਦਵਾਈ, ਕਹਿੰਦੇ ਤੁਸੀਂ ਕਿਉਂ ਖਾਂਦੇ ਹੋ, ਨੁਕਸਾਨ ਕਰੇਗੀ ਇਹ।
ਹੂੰ ਹੂੰ
ਬਹੁਤ ਵਧੀਆ ਬੰਦੇ ਹੈਗੇ ਜਿਹੜੇ ਨਹੀਂ ਦਿੰਦੇ ਜੀ, ਰੈਕਮੈਂਡ ਨਹੀਂ ਕਰਦੇ।
ਹੂੰ।
ਪਰ ਉਹ ਪੇਸ਼ੈਂਟ ਨੂੰ ਨਾ ਜਾਣਕਾਰੀ ਹੋਣ ਕਾਰਨ ਜਦੋਂ ਉਹ ਖਾਂਦੇ ਆ ਇਸ ਨੂੰ, ਤਾਂ ਜਿਹੜੇ ਉਸਦੇ ਸਾਈਡ ਇਫੈਕਟ ਹੈ ਜੀ, ਉਹ ਤਾਂ ਇਹਨਾਂ ਨੇ ਸੋਚੇ ਵੀ ਨਹੀਂ ਹੁੰਦੇ। ਤੁਸੀਂ, ਮੈਂ 1000 ਪੇਸ਼ੈਂਟ ਦੀ ਗੱਲ ਕੀਤੀ ਹੈ ਜੀ।
ਜੀ।
1000 ਪੇਸ਼ੈਂਟ 'ਚੋਂ ਇੱਕ ਵੀ ਪੇਸ਼ੈਂਟ ਉਹਦੇ ਨਾਲ ਠੀਕ ਨਹੀਂ ਹੋਇਆ ਅਤੇ ਇੱਕ ਵੀ ਪੇਸ਼ੈਂਟ ਇੱਦਾਂ ਦਾ ਨਹੀਂ ਹੈਗਾ ਜਿਹਨੂੰ ਉਹਨੇ ਨੁਕਸਾਨ ਨਾ ਕੀਤਾ ਹੋਵੇ।
1000 ਚੋਂ ਇੱਕ ਵੀ ਬੰਦੇ ਨੂੰ ਫਾਇਦਾ ਨਹੀਂ ਮਿਲਣਾ, 1000 ਚੋਂ 1000 ਦਾ ਹੀ ਨੁਕਸਾਨ ਆ।
ਨਹੀਂ ਫਾਇਦਾ ਹੋਇਆ, 1000 ਦਾ ਹੀ ਨੁਕਸਾਨ ਹੈ ਜੀ। ਅਤੇ ਬਹੁਤ ਸਮੱਸਿਆ ਕ੍ਰੀਏਟ ਕਰਦੀ ਹੈ ਮੈਡੀਸਨ ਇਹ।
ਹੂੰ। ਅਤੇ ਫਿਰ ਜਿਹੜੇ ਬੱਚੇਦਾਨੀ ਦਾ ਆਪਰੇਸ਼ਨ ਕਰਵਾ ਲੈਂਦੇ ਆ ਜੀ।
ਫਿਰ ਉਸ ਤੋਂ ਬਾਅਦ ਜਦੋਂ ਇਹ ਡਾਕਟਰ ਕੀ ਫਿਰ ਸਾਰੇ, ਮੈਂ ਜਿਵੇਂ ਦੱਸਿਆ ਤੁਹਾਨੂੰ ਵੀ ਸਾਰੇ ਤਾਂ ਨਹੀਂ ਇਹ ਕੰਮ ਕਰਦੇ, ਪਰ ਜਦੋਂ ਉਹ ਇਹਨਾਂ ਨੂੰ ਕਹਿ ਦਿੰਦੇ ਕਿ ਤੁਸੀਂ ਇਹ ਵਾਲੀ ਦਵਾਈ ਲੈ ਲਓ ਅਤੇ ਤੁਹਾਡੇ ਪੀਰੀਅਡਸ ਠੀਕ ਹੋ ਜਾਣਗੇ, 2 ਜਾਂ 3 ਮਹੀਨੇ ਖਾਣ ਤੋਂ ਬਾਅਦ ਕਹਿੰਦੇ ਜੀ ਵੀ ਇਹਨੇ ਠੀਕ ਨਹੀਂ ਹੋਣਾ, ਹੁਣ ਤੁਸੀਂ ਆਪਰੇਸ਼ਨ ਕਰਵਾ ਲਓ।
ਅੱਛਾ।
ਆਪਣੀ ਇਹ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਵੀ ਸਾਡੇ ਨਾਲ ਹੋਇਆ ਇੱਦਾਂ। ਉਸ ਤੋਂ ਬਾਅਦ ਫਿਰ ਆਪਰੇਸ਼ਨ ਜਦੋਂ ਹੋ ਗਿਆ ਜੀ, ਫਿਰ ਬੱਚੇਦਾਨੀ ਤਾਂ ਕਿੱਥੇ ਠੀਕ ਹੋਣਾ, ਕਿਉਂਕਿ ਉਹ ਰਹਿਣੀ ਨਹੀਂ ਹੈਗੀ ਜੀ।
ਹੂੰ
ਉਸ ਤੋਂ ਬਾਅਦ ਆਪਣਾ ਬੱਚੇ 'ਚ ਬੱਚਾ ਨਹੀਂ ਹੋਣਾ ਅੱਗੇ।
ਹੂੰ ਹੂੰ।
ਫਿਰ ਜਿਹੜੇ ਰੋਗ ਸਰੀਰ ਨੂੰ ਲੱਗਣੇ, ਜਿਹੜੇ ਹਾਰਮੋਨਸ ਯੂਟਰਸ 'ਚ ਜਾਂਦੇ ਆ ਜੀ, ਫਿਰ ਉਹ ਸਰੀਰ ਨੂੰ ਲੱਗਣ ਲੱਗ ਜਾਂਦੇ ਆ। ਫਿਰ ਉਸ ਤੋਂ ਬਾਅਦ ਮੋਟਾਪਾ, ਹਰ ਸਮੇਂ ਪੇਟ 'ਚ ਅੱਗ ਮਚੀ ਜਾਣੀ, ਯੂਰਿਨ ਦਾ ਪ੍ਰੈਸ਼ਰ ਵਾਰ-ਵਾਰ ਪੈਣਾ, ਬਹੁਤ ਜ਼ਿਆਦਾ ਫੈਟ ਆਉਣੀ, ਬੜੇ ਸਾਰੇ ਰੋਗ ਹੈ ਜਿਹੜੇ ਸਰੀਰ ਦੇ ਵਿੱਚ ਲੱਗ ਜਾਂਦੇ ਆ
ਅੱਛਾ ਜੀ।
ਜੀ।
ਅਤੇ ਫਿਰ ਜਿਹੜੀਆਂ ਇਹ ਰਸੌਲੀਆਂ ਦਾ ਕੋਈ ਇਲਾਜ ਵੀ ਹੈਗਾ ਵੀ ਆਪਾਂ ਇਲਾਜ ਹੀ ਕਰ ਲਈਏ, ਬੱਚੇਦਾਨੀ ਨਾ ਵੀ ਕੱਢਣ ਦੀ ਦਿੱਕਤ ਆਵੇ?
ਜੇਕਰ ਆਪਾਂ ਇਹਦੇ ਇਲਾਜ ਦੀ ਗੱਲ ਕਰੀਏ ਤਾਂ ਸ਼ੁਰੂਆਤੀ ਟਾਈਮ ਦੇ ਵਿੱਚ ਜੇਕਰ ਕਿਸੇ ਬੱਚੇ ਨੂੰ ਦਿੱਕਤ ਆ ਰਹੀ ਹੈ, ਪਹਿਲਾਂ ਤਾਂ ਤੁਸੀਂ ਬਾਹਰ ਦਾ ਖਾਣਾ ਬੰਦ ਕਰੋ।
ਹੂੰ। ਜੀ।
ਜੇਕਰ ਤੁਹਾਡੇ ਦੁੱਧ ਘਰ ਦਾ ਨਹੀਂ ਹੈਗਾ, ਉਸ ਨੂੰ ਬੰਦ ਕਰੋ। ਜੇਕਰ ਤੁਹਾਡੇ ਦੁੱਧ ਘਰ ਦਾ ਹੈਗਾ ਤਾਂ ਉਹ ਕਾੜੇ ਬਿਨਾਂ ਨਹੀਂ ਪੀਣਾ।
ਉਸ ਤੋਂ ਬਾਅਦ ਜੇਕਰ ਸ਼ੁਰੂਆਤੀ ਟਾਈਮ ਦੇ ਵਿੱਚ ਕਿਸੇ ਬੱਚੀ ਨੂੰ ਦਿੱਕਤ ਆ ਰਹੀ ਹੈ, ਉਹਨੂੰ ਲੱਗ ਰਿਹਾ ਕਿ ਮੇਰੇ ਪੀਰੀਅਡਸ ਡਿਸਬੈਲੈਂਸ ਹੋ ਰਹੇ ਹੈ, ਤਾਂ ਇੱਕ ਸ਼ਤਾਵਰ ਪਾਊਡਰ ਹੁੰਦਾ ਜੀ, ਕਿਤੋਂ ਵੀ ਮਿਲ ਜਾਂਦਾ ਹੈ।
ਅੱਛਾ ਜੀ।
ਕੋਈ ਉਸ ਨੂੰ ਸ਼ਤਾਵਰ ਕਹਿੰਦਾ, ਕੋਈ ਸ਼ਤਾਵਰੀ ਕਹਿੰਦਾ ਜੀ।
ਜੀ।
ਅਤੇ ਚੂਰਨ ਵੀ ਕਹਿ ਦਿੰਦੇ ਜੀ। ਉਹਦਾ ਇੱਕ ਚਮਚਾ ਸ਼ਾਮ ਨੂੰ 5 ਕੁ ਵਜੇ ਦੇ ਨੇੜੇ ਸੂਰਜ ਛਿਪਣ ਤੋਂ ਪਹਿਲਾਂ ਪਾਣੀ ਨਾਲ ਲੈ ਲਓ।
ਅੱਛਾ ਜੀ।
ਤਕਰੀਬਨ 15-20 ਦਿਨਾਂ ਦੇ ਵਿੱਚ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ।
ਇਹ ਸੂਰਜ ਛਿਪਣ ਤੋਂ ਪਹਿਲਾਂ ਦਾ ਲੋਜਿਕ ਕੀ ਹੈ ਜੀ?
ਸੂਰਜ ਛਿਪਣ ਤੋਂ ਪਹਿਲਾਂ ਕੀ ਨਹੀਂ, ਆਪਣੇ ਜਿਹੜਾ ਬਾਡੀ ਨਾਲ ਵਾਤ ਪਿੱਤ ਕਫ ਜਿਹੜਾ ਹੁੰਦਾ ਨਾ, ਹਾਂਜੀ, ਇਹਨਾਂ ਚੀਜ਼ਾਂ ਨੂੰ ਇਹ ਚੀਜ਼ ਡਿਸਬੈਲੈਂਸ ਨਹੀਂ ਹੋਣ ਦਿੰਦੀ।
ਜੋਤਸ਼ੀ ਵਾਲਾ ਕੰਮ ਤਾਂ ਨਹੀਂ ਕੋਈ? ਜੀ ਜੀ ਜੀ। ਅੱਛਾ ਜੀ।
ਸੋ ਦੂਸਰਾ, ਸੂਰਜ ਛਿਪਣ ਤੋਂ ਪਹਿਲਾਂ ਤੁਸੀਂ ਨਾ ਕਦੇ ਸੂਰਜ ਛਿਪਣ ਤੋਂ ਬਾਅਦ ਖਾ ਕੇ ਦੇਖਿਓ, ਉੱਥੇ ਇੱਕ ਤਰ੍ਹਾਂ ਦੀ ਮੈਗਨੈਟਿਕ ਫੀਲਡ ਜਿਹੜੀ ਹੁੰਦੀ ਆ ਉਹ ਕੰਮ ਕਰਦੀ ਹੈ।
ਹੂੰ ਹੂੰ ਹੂੰ।
ਹਾਂਜੀ, ਉਹ ਫਿਰ ਇਸ ਕਰਕੇ ਤੁਸੀਂ ਅਗਰ ਉਸ ਟਾਈਮ ਲਓਗੇ, 5 ਕੁ ਵਜੇ ਦੇ ਨੇੜੇ ਲਓਗੇ। ਉਸ ਤੋਂ ਬਾਅਦ ਇੱਕ ਹੋਰ ਵੀ ਹੁੰਦਾ ਨਾ ਜੀ, ਮੰਨ ਲਓ ਤੁਸੀਂ 7 ਵਜੇ ਲੈ ਲਿਆ ਜੀ, ਫਿਰ ਤੁਸੀਂ ਖਾਣਾ ਖਾਓਗੇ, ਉਹਨੇ ਭਾਰੀ ਕਰ ਦੇਣਾ ਜੀ।
ਹੂੰ।
ਇਸ ਕਰਕੇ 5 ਕੁ ਵਜੇ ਜੇਕਰ ਆਪਾਂ ਲੈਂਦੇ ਹਾਂ ਤਾਂ 7 ਵਜੇ ਖਾਣਾ ਖਾਣੇ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ।
ਹਾਂ, ਉਹ ਠੀਕ ਰਹਿੰਦਾ ਜੀ ਉਹ।
ਬਸ ਇਹਦੇ ਨਾਲ ਇਹ ਉਹ ਹੋ ਜੂਗਾ ਜੀ ਫਿਰ?
ਇਹਦੇ ਨਾਲ ਤਾਂ ਜਿਹੜੀ ਬੱਚਿਆਂ ਨੂੰ ਸ਼ੁਰੂਆਤੀ ਟਾਈਮ 'ਚ ਸਮੱਸਿਆ ਆ ਰਹੀ ਹੈ ਉਹ ਠੀਕ ਹੋ ਜਾਏਗੀ ਜੀ, ਅਤੇ ਬਹੁਤ ਕਾਰਗਰ ਹੈ ਜੀ ਇਹ।
ਜੀ। ਅੱਛਾ ਜੀ।
ਹਾਂ, ਪਰ ਪਰਹੇਜ਼ ਜਿਹੜਾ ਹੈਗਾ ਉਹ ਪਹਿਲਾਂ।
ਜਿਨ੍ਹਾਂ ਦੀ ਰਸੌਲੀਆਂ ਬਣ ਗਈਆਂ ਜੀ?
ਜਿਨ੍ਹਾਂ ਦੇ ਰਸੌਲੀਆਂ ਬਣ ਗਈਆਂ ਉਹ ਬਹੁਤ ਹੱਦ ਤੱਕ ਤਾਂ ਇਹਦੇ ਨਾਲ ਵੀ ਠੀਕ ਹੋ ਜਾਂਦੀਆਂ ਜੀ।
ਹੂੰ।
ਅਗਰ ਫਿਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਜੀ ਉਹ।
ਅੱਛਾ, ਤੁਹਾਡੇ ਕੋਲ ਪ੍ਰੋਪਰ ਮੈਡੀਸਨ ਹੁੰਦੀ ਜੀ ਫਿਰ?
ਹਾਂਜੀ, ਅਸੀਂ ਮੈਡੀਸਨ ਦਿੰਦੇ ਜੀ।
ਉਹਦੇ 'ਚ ਬੱਚੇਦਾਨੀ ਦੇ ਆਪਰੇਸ਼ਨ ਦੀ ਲੋੜ ਨਹੀਂ ਪੈਂਦੀ ਜੀ?
ਬਹੁਤ ਘੱਟ ਚਾਂਸ ਹੈ ਜੀ। ਜਿਨ੍ਹਾਂ ਦੇ ਤਾਂ ਬਹੁਤ ਸਾਰੀਆਂ ਲੇਡੀਜ਼ ਇੱਦਾਂ ਦੇ ਮੈਂ ਪਰਿਵਾਰ ਦੇਖੇ ਜਿਹੜੇ ਪਰਹੇਜ਼ ਨਹੀਂ ਕਰਦੇ। ਕਈ ਕਹਿਣਗੇ ਜੀ ਇੱਕ ਵਾਰ ਲੈਣ ਨਾਲ ਕੀ ਹੋ ਜੂ।
ਪਰ ਦੂਜੇ ਡਾਕਟਰ ਨਾਲ ਡਰਾਇਆ ਵਾ ਬੰਦਾ ਇੰਨਾ ਹੁੰਦਾ ਜੀ, ਉਹਨੂੰ ਲੱਗਦਾ ਵੀ, ਕਿਉਂਕਿ ਉਹ ਕਹਿੰਦੇ ਕਦੇ ਵੀ ਕੈਂਸਰ ਬਣ ਸਕਦਾ, ਕਦੇ ਵੀ ਹੋ ਸਕਦਾ।
ਉਹ ਤਾਂ ਉਹਦਾ ਨਾ ਜੀ ਕਦੇ ਵੀ ਤੁਹਾਨੂੰ ਲੱਗੇ ਕਿ ਤੁਹਾਨੂੰ ਕਿਸੇ ਨੇ ਡਰਾਇਆ ਕਿ ਬੱਚੇਦਾਨੀ 'ਚ ਕੈਂਸਰ ਬਣ ਜਾਏਗਾ, ਰਸੌਲੀਆਂ ਫਟ ਜਾਣਗੀਆਂ, ਕੈਂਸਰ ਵਾਸਤੇ ਤੁਸੀਂ ਕੀ ਕਰਨਾ, ਇੱਕ CA 125 test ਹੁੰਦਾ, ਉਹ ਕਰਵਾ ਲਓ। ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕੈਂਸਰ ਹੈਗਾ ਜਾਂ ਨਹੀਂ ਹੈਗਾ।
ਹੂੰ। ਹੂੰ।
ਸੋ ਸਭ ਤੋਂ ਪਹਿਲਾਂ ਤਾਂ ਡਰਨ ਦੀ ਗੱਲ ਨਹੀਂ ਹੈਗੀ। ਦੇਖੋ, ਤੁਸੀਂ ਆਪਰੇਸ਼ਨ ਕਰਵਾਉਣਾ ਹੈ, ਅਗਰ ਤੁਸੀਂ ਸੋਚ ਹੀ ਲਿਆ ਕਿ ਆਪਰੇਸ਼ਨ ਕਰਵਾਉਣਾ, ਉਸ ਤੋਂ ਪਹਿਲਾਂ ਇੱਕ ਵਾਰ ਵਿਜ਼ਿਟ ਕਰ ਲਓ, ਤੁਹਾਨੂੰ ਸਲਾਹ ਦੇ ਦਿਆਂਗੇ। ਉੱਥੇ ਕਿਹੜੇ ਕੋਈ ਅਸੀਂ ਚਾਰਜ ਲੈਂਦੇ ਸਲਾਹ 'ਤੇ।
ਹੂੰ ਹੂੰ ਹੂੰ।
ਠੀਕ ਹੈ ਨਾ? ਉਸ ਤੋਂ ਬਾਅਦ ਵੀ ਤੁਸੀਂ ਆਪਰੇਸ਼ਨ ਕਰਵਾਉਣਾ ਕੁਛ ਵੀ, ਉਹ ਬਾਅਦ ਦੀ ਗੱਲ ਹੈ ਜੀ।
ਹੂੰ। ਅਤੇ ਇਹ ਜਿਹੜਾ ਪਰੇਸ਼ਾਨੀ ਆਉਂਦੀ ਹੈ ਜੀ, ਜ਼ਿਆਦਾਤਰ ਬੱਚਾ ਹੋਣ ਤੋਂ ਬਾਅਦ ਆਉਂਦੀ ਕਿ ਪਹਿਲਾਂ ਵੀ?
ਪਹਿਲਾਂ ਵੀ ਆ ਜਾਂਦੀ ਹੈ ਜੀ। ਅੱਛਾ, ਇੱਕ ਹੋਰ ਹੈ ਜੀ, ਕਈ ਭੈਣਾਂ ਆ ਕੇ ਕਹਿੰਦੀਆਂ ਸਾਨੂੰ ਵੀ ਮੈਨੂੰ ਪਹਿਲਾਂ ਕੋਈ ਦਿੱਕਤ ਨਹੀਂ ਸੀ, ਮੈਨੂੰ ਜਦੋਂ ਮੇਰੇ ਕੋਲ ਬੱਚਾ ਹੋਇਆ ਤਾਂ ਉਸ ਤੋਂ ਬਾਅਦ ਮੇਰੇ ਰਸੌਲੀਆਂ ਬਣ ਗਈਆਂ।
ਹਾਂਜੀ ਹਾਂ। ਹੂੰ।
ਤੁਸੀਂ ਕਿਤੇ ਪਤਾ ਕਰੋਗੇ ਨਾ ਜੀ, ਕਿਤੇ ਇਹਦੇ ਬਾਰੇ ਜਾਣਕਾਰੀ ਇਕੱਠੀ ਕਰੋਗੇ ਤਾਂ ਅੱਜ ਕੱਲ੍ਹ ਕੀ ਹੈ ਕਿ ਜਦੋਂ ਕਿਸੇ ਦੇ ਬੱਚਾ ਹੁੰਦਾ ਜੀ, ਉਸ ਸਮੇਂ ਨਾ ਫੀਮੇਲ ਦੇ ਇਹੀ ਇੰਜੈਕਸ਼ਨ ਲਗਾਇਆ ਜਾਂਦਾ, ਆਕਸੀਟੋਸਿਨ।
ਅੱਛਾ ਜੀ।
ਹਾਰਮੋਨਲ ਇੰਜੈਕਸ਼ਨ ਲਗਾਇਆ ਜਾਂਦਾ ਜੀ, ਉਹੀ ਜਾ ਕੇ ਅੱਗੇ ਗੱਠਾਂ ਕਰਦਾ ਜੀ ਫਿਰ।
ਅੱਛਾ ਜੀ।
ਹਾਂਜੀ, ਸੋ ਉਹ ਹਾਰਮੋਨਲ ਇੰਜੈਕਸ਼ਨ ਲਗਾਇਆ ਜਾਂਦਾ ਕਿ ਇਹਦੇ ਬੱਚੇ ਦੇ ਵਿੱਚ ਕੋਈ ਦਿੱਕਤ ਨਾ ਆਵੇ, ਵੀ ਡਿਲੀਵਰੀ ਸਹੀ ਹੋ ਜਾਵੇ, ਪਰ ਉਹ ਹੈ ਗਲਤ ਹੈ ਜੀ ਉਹ। ਤਕਰੀਬਨ ਅੱਜ ਕੱਲ੍ਹ ਤਾਂ 16 'ਚ ਪੀਜੇ ਸਾਰੇ ਪਾਸੇ ਲਗਾਇਆ ਜਾਂਦਾ ਜੀ।
ਤੇ ਇਹਦੇ ਤਾਂ ਮਤਲਬ ਕਿ ਬੱਚੇਦਾਨੀ ਤੋਂ ਰਿਮੂਵ ਕਰਨ ਤੋਂ ਬਾਅਦ ਕਿਵੇਂ ਦੇ ਉਹ ਲੱਛਣ ਹੁੰਦੇ ਆ ਜੀ, ਕਿਵੇਂ ਦੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾਤਰ?
ਹਾਂਜੀ, ਜੇਕਰ ਹੁਣ ਆਪਾਂ ਮੰਨ ਲੈਂਦੇ ਹਾਂ ਵੀ ਚਲੋ ਰਸੌਲੀ ਵੱਡੀ ਹੈ ਨਾ, ਵੀ ਆਪਰੇਸ਼ਨ ਹੀ ਹੋਏਗਾ, ਉਸ ਤੋਂ ਬਾਅਦ ਫੀਮੇਲ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਜੀ।
ਹਾਂਜੀ।
ਇੱਕ ਤਾਂ ਉਹਨਾਂ ਦਾ ਯੂਰਿਨ 'ਤੇ ਕੰਟਰੋਲ ਨਹੀਂ ਰਹਿੰਦਾ ਜੀ, ਬਾਥਰੂਮ 'ਤੇ।
ਉਹ ਤੁਸੀਂ ਦੱਸੇ। ਹਾਂਜੀ ਹਾਂ।
ਹਾਂਜੀ, ਫਿਰ ਗੋਡਿਆਂ 'ਚ ਢਿੱਲਾਪਣ, ਹਰ ਸਮੇਂ ਪੇਟ 'ਚ ਅੱਗ ਮਚੀ ਜਾਂਦੀ ਹੈ ਜੀ, ਮੋਟਾਪਾ ਬਹੁਤ ਜ਼ਿਆਦਾ ਆ ਜਾਂਦਾ ਹੈ ਅਤੇ ਨਿਗਾਹ ਘੱਟ ਜਾਂਦੀ ਹੈ ਜੀ। ਮਤਲਬ ਕੁੱਲ ਮਿਲਾ ਕੇ ਕਹਿ ਲਓ ਵੀ ਜਿੰਨੇ ਇੱਕ ਪਿੰਡ ਨੂੰ ਰੋਗ ਲੱਗੇ ਹੁੰਦੇ ਜੀ, ਉਹ ਇੱਕ ਇਕੱਲੇ ਲੇਡੀਜ਼ ਨੂੰ ਲੱਗ ਜਾਂਦੇ।
ਓਹੋ।
ਜੇਕਰ ਆਪਾਂ ਪਰਸੈਂਟੇਜ ਦੀ ਗੱਲ ਕਰੀਏ ਵੀ ਕਿੰਨੇ ਕੁ, ਕਈ ਬਹੁਤ ਸਾਰੇ ਕਹਿਣਗੇ ਨਾ ਭੈਣਾਂ ਵੀ ਅਸੀਂ ਤਾਂ ਠੀਕ ਹੈ ਜੀ ਆਪਰੇਸ਼ਨ ਕਰਾ ਕੇ, ਮੈਨੂੰ ਲੱਗਦਾ ਵੀ 1 ਜਾਂ 2% ਸਿਰਫ ਠੀਕ ਹੈ, ਉਹ ਵੀ ਜਿਹੜੇ ਹਾਰਡ ਵਰਕ ਜ਼ਿਆਦਾ ਕਰਦੇ ਹੈ, ਸੈਰ ਜ਼ਿਆਦਾ ਕਰਦੇ ਹੈ ਉਹ, ਅਦਰਵਾਈਜ਼ ਤਾਂ ਨਹੀਂ, ਸਾਰਿਆਂ ਨੂੰ ਦਿੱਕਤ ਹੈ। 98% ਫੀਮੇਲ ਨੂੰ ਇਹ ਸਮੱਸਿਆ ਕਿ ਉਹਨਾਂ ਦੀ ਸਮਝ ਲਓ ਵੀ ਜ਼ਿੰਦਗੀ ਹੀ ਖਰਾਬ ਹੋ ਜਾਂਦੀ। ਵੇਟ ਵੀ ਕਈਆਂ ਦਾ ਤਾਂ 100 ਤੋਂ ਉੱਤੇ ਚਲੇ ਜਾਂਦਾ ਹੈ, ਇੰਨੀ ਸਮੱਸਿਆ ਆ ਜਾਂਦੀ ਹੈ ਜੀ।
ਤੇ ਜਿਹੜਾ ਤੁਸੀਂ ਉਹ 8 ਸਾਲ ਦੇ ਬੱਚੀ ਦਾ ਦੱਸਿਆ ਜੀ, ਉਹਦਾ ਕਾਰਨ ਕੀ ਹੈ?
ਉਹਨਾਂ ਦੇ ਜੀ ਉਹੀ ਖਾਣ ਪੀਣ ਜਿਹੜਾ ਹੈਗਾ ਉਹਨਾਂ ਦਾ ਸਹੀ ਨਹੀਂ ਸੀ, ਟੋਟਲੀ ਉਹ ਬਾਹਰ ਦਾ ਖਾਣਾ ਸੀਗਾ। ਹਰ ਵੀਕਐਂਡ 'ਤੇ ਚਲੇ ਜਾਣਾ ਕਿਤੇ, ਫਾਦਰ ਨੇ ਆਉਣਾ ਬਾਹਰੋਂ, ਉਹਨੇ ਲੈ ਆਉਣਾ ਕੁਛ ਨਾ ਕੁਛ, ਬੱਚੇ ਨੂੰ ਆਦਤ ਇੱਦਾਂ ਦੀ ਪਾ ਲਈ ਕਿ ਬਾਹਰ ਦਾ ਹੀ ਖਾਣਾ।
ਤੇ ਉਸ ਸਮੱਸਿਆ ਦੇ ਨਾਲ ਫਿਰ ਅੱਗੇ ਜਾ ਕੇ ਬੱਚੇ ਨੂੰ ਮਤਲਬ ਕਿ ਕੀ ਪ੍ਰੋਬਲਮ ਹੋ ਸਕਦੀ ਹੈ ਜੀ?
ਹੁਣ ਤਾਂ ਜੀ ਸਮਝ ਲਓ ਤੁਸੀਂ ਜੇ 8 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਗਏ, ਉਹਦੀ ਬੱਚੀ ਦੀ ਗਰੋਥ ਉੱਦਾਂ ਰੁਕ ਜਾਣੀ ਇੱਕ ਤਾਂ ਜੀ, ਫਿਰ ਬੱਚੀ ਦੇ ਮਤਲਬ ਡਿਵੈਲਪਮੈਂਟ ਉੱਦਾਂ ਹੋਣ ਲੱਗ ਜਾਣੀ ਜਿੱਦਾਂ ਇੱਕ ਵੱਡੇ ਬੰਦੇ ਦੀ ਫੀਮੇਲ ਦੀ ਹੁੰਦੀ ਹੈ।
ਲੇਡੀ ਵਾਂਗ ਸਰੀਰ ਦਾ ਸਾਰਾ ਸਟਰਕਚਰ।
ਹਾਂਜੀ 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 ਹਾਂਜੀ। ਸੋ ਇਹ ਚੀਜ਼ ਹੋ ਜਾਂਦੀ ਹੈ। ਬਾਕੀ ਜਿਨ੍ਹਾਂ ਦੇ ਆਪਰੇਸ਼ਨ ਹੋਏ ਪਏ ਜੀ, ਜੇਕਰ ਆਪਾਂ ਹੁਣ ਇਲਾਜ ਦੀ ਗੱਲ ਕਰੀਏ ਵੀ ਆਪਾਂ ਕੀ ਕਰ ਸਕਦੇ ਹਾਂ ਉਹਦੇ ਵਾਸਤੇ, ਤਾਂ ਉਸ ਦੇ ਵਾਸਤੇ ਅਸੀਂ ਕਾਫੀ ਸਾਰੀ ਸਲਾਹਾਂ ਦਿੰਦੇ ਹਾਂ, ਇੱਕ ਦੋ ਮੈਡੀਸਨ ਵੀ ਦੇ ਦਿੰਦੇ ਹਾਂ ਜੀ।
ਜੀ ਜੀ।
ਨਹੀਂ ਸਭ ਤੋਂ ਜੇਕਰ ਤੁਸੀਂ ਘਰ ਦੇ ਵਿੱਚ ਇਸ ਦਾ ਇਲਾਜ ਕਰਨਾ ਚਾਹੁੰਦੇ ਹੋ, ਇੱਕ ਤਾਂ ਤੁਸੀਂ ਬਾਹਰ ਦਾ ਖਾਣਾ ਬੰਦ ਕਰੋ, ਦੁੱਧ ਵਾਲੀਆਂ ਚੀਜ਼ਾਂ ਬੰਦ ਕਰੋ, ਉਹ ਕਾੜੇ ਬਿਨਾਂ ਨਹੀਂ ਪੀਣਾ। ਅਤੇ ਦੂਸਰਾ ਤੁਸੀਂ ਨਾ ਮੇਥੀ ਦੀਆਂ ਪਿੰਨੀਆਂ ਬਣਾ ਲਓ।
ਅੱਛਾ ਜੀ।
ਅੱਜ ਦਾ ਪੋਡਕਾਸਟ ਆਪਣਾ ਕਰਨ ਦਾ ਇੱਕ ਥੋੜ੍ਹਾ ਜਿਹਾ ਇਹ ਵੀ ਕਾਰਨ ਹੈਗਾ ਕਿ ਹੁਣ ਸਿਆਲ ਸ਼ੁਰੂ ਹੋਇਆ ਜੀ।
ਜੀ ਜੀ।
ਜੇਕਰ ਆਪਾਂ ਹੁਣ ਇਹ ਸਿਆਲ ਸਿਆਲ ਖਾ ਲਾਂਗੇ ਜੀ, ਤਾਂ ਤੁਹਾਡੀ ਗਰਮੀ ਬਹੁਤ ਵਧੀਆ ਲੰਘ ਜਾਏਗੀ। ਚੜ੍ਹਦੇ ਸਿਆਲ ਫਿਰ ਬਣਾ ਲਓ,
ਅੱਛਾ ਜੀ।
ਉਹਦੇ ਨਾਲ ਫਿਰ ਤੁਹਾਨੂੰ ਸਿਹਤ, ਕਿਉਂਕਿ ਮੇਥੀ ਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ, ਆਇਰਨ, ਮੈਗਨੀਸ਼ੀਅਮ, ਬਹੁਤ ਸਾਰੇ ਤੱਤ ਹੁੰਦੇ ਜਿਹੜੇ ਸਰੀਰ ਨੂੰ ਜ਼ਰੂਰੀ ਹੁੰਦੇ ਜੀ।
ਜੀ। ਤੇ ਇਹ ਪਿੰਨੀਆਂ ਦੇ ਨਾਲ ਹੀ ਫਿਰ ਸੈੱਟ ਹੋ ਜੂਗਾ ਜੀ ਉਹਨਾਂ ਦੀ?
ਹਾਂਜੀ, ਪਿੰਨੀਆਂ ਦੇ ਨਾਲ ਉਹਨਾਂ ਦੇ ਜੋੜਾਂ ਦਾ ਦਰਦ, ਮਤਲਬ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਵਧੀਆ ਹੋ ਜਾਏਗੀ। ਫੀਮੇਲ ਨੂੰ ਜਿਹੜੀ ਯੂਟਰਸ ਰਿਮੂਵ ਹੋਣ ਤੋਂ ਬਾਅਦ ਜਿਹੜੀਆਂ ਦਿੱਕਤਾਂ ਆਈਆਂ ਹੋਈਆਂ, ਉਹ ਰਿਕਵਰ ਹੋ ਜਾਣਗੀਆਂ ਜੀ ਬਹੁਤ ਹੱਦ ਤੱਕ। ਤਾਂ ਬਹੁਤ ਸਾਰੀਆਂ ਭੈਣਾਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਕਿ ਮਤਲਬ ਬਹੁਤ ਬੈਟਰ ਫੀਲ ਕਰ ਰਹੀਆਂ ਹੁਣ ਕਿ ਅਸੀਂ ਸਿਰਫ ਇਕੱਲੀਆਂ ਪਿੰਨੀਆਂ ਖਾਣ ਦੇ ਨਾਲ ਹੀ ਸਾਡੀ ਜਿਹੜੀ ਸਿਹਤ ਹੈ ਰਿਕਵਰ ਹੋਣ ਲੱਗੀ।
ਕਾਹਦੀਆਂ ਪਿੰਨੀਆਂ ਦੱਸਿਆ ਤੁਸੀਂ?
ਮੇਥੀ ਦੀਆਂ ਜੀ।
ਬਸ ਸਿਰਫ ਮੇਥੀ ਪਾ ਕੇ?
ਮੇਥੀ, ਬਰੀਕ ਮੇਥੀ ਹੁੰਦੀ ਹੈ ਜਿਹੜੀ ਆਪਾਂ ਅਚਾਰ ਵਗੈਰਾ 'ਚ ਪਾਉਂਦੇ ਹਾਂ, ਉਸ ਨੂੰ ਤੁਸੀਂ ਕ੍ਰਸ਼ ਕਰਕੇ ਪਾਊਡਰ ਬਣਾ ਲਓ।
ਹਾਂਜੀ ਹਾਂ। ਹਾਂਜੀ ਹਾਂ।
ਬਾਕੀ ਇਸ ਦੀਆਂ ਨਾ ਬਹੁਤ ਸਾਰੀਆਂ YouTube 'ਤੇ ਵੀਡੀਓਜ਼ ਪਈਆਂ, ਉਹ ਦੇਖ ਕੇ ਤੁਸੀਂ ਘਰੇ ਆਪਣੇ ਬਣਾ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਨੂੰ ਹੋ ਸਕਦਾ ਪਤਾ ਵੀ ਹੋਵੇ ਵੀ ਇੱਦਾਂ ਬਣਦੀਆਂ ਇਹ।
ਹੂੰ ਹੂੰ ਹੂੰ
ਅਤੇ ਉਸ ਦੀਆਂ ਤੁਸੀਂ ਪਿੰਨੀਆਂ ਖਾਓ, ਉਸ ਦੇ ਵਿੱਚ ਬਹੁਤ ਸਾਰੇ ਜ਼ਰੂਰੀ ਤੱਤ ਜਿਹੜੇ, ਜਿਵੇਂ ਕਿ ਜ਼ਿੰਕ ਬਹੁਤ ਜ਼ਿਆਦਾ ਹੁੰਦਾ ਹੈ ਨਾ ਉਹ 'ਚ, ਉਹ ਸਰੀਰ ਨੂੰ ਬਹੁਤ ਫਾਇਦਾ ਕਰਦੀ ਹੈ ਜੀ।
ਬਹੁਤ ਲੋਕ ਤਾਂ ਫਿਰ ਇਹਨਾਂ ਚੀਜ਼ਾਂ ਦੇ ਉੱਤੇ ਆਮ ਕਹਿੰਦੇ ਵੀ ਇਹ ਚੀਜ਼ਾਂ ਅਸੀਂ ਆਮ ਖਾਈ ਜਾਂਦੇ ਆ ਯਾਰ। ਇਹ ਤਾਂ ਬਹੁਤ ਲੋਕ ਵੈਦਾਂ ਨੂੰ ਵੀ ਇਹ ਕਹਿਣ ਲੱਗ ਗਿਆ ਵੀ ਆ ਕੇ ਜੀ ਸਿਰਫ ਆਪਣਾ ਦੱਸ ਕੇ ਸਿੰਪਲ, ਜਿਹਦੇ 'ਤੇ ਕੋਈ ਖਰਚਾ ਵੀ ਨਹੀਂ, ਉਹ ਚੀਜ਼ਾਂ ਦੱਸ ਕੇ ਕਮਾਈਆਂ ਦਾ ਸਾਧਨ ਕੀਤਾ ਪਿਆ, ਕਿਉਂਕਿ ਇਹਦੇ ਨਾਲ ਕਿਹੜਾ ਬੰਦਾ ਮਰਨਾ ਹੁੰਦਾ।
ਹਾਂਜੀ, ਹਾਂਜੀ, ਨਹੀਂ ਦੇਖੋ ਗੱਲ ਤਾਂ ਸਹੀ ਹੈ ਜੀ, ਪਰ ਜੇਕਰ ਤੁਸੀਂ ਇਸ ਦੇ ਬਾਰੇ ਕਿਸੇ ਨੂੰ ਥੋੜ੍ਹੀ ਬਹੁਤੀ ਵੀ ਜਾਣਕਾਰੀ ਹੈਗੀ ਹੈ ਕਿ ਮੇਥੀ ਕੀ ਕੀ ਕਰਦੀ ਹੈ, ਤਾਂ ਇਹ ਸਰੀਰ ਦੇ ਤੁਹਾਡੇ ਜਿਹੜੇ ਜੋੜਾਂ ਦੇ ਦਰਦ ਹੈ, ਰੀੜ੍ਹ ਦੀ ਹੱਡੀ ਦਾ ਦਰਦ ਹੈ, ਤੁਹਾਨੂੰ ਯੂਰਿਨ ਦੀ ਕੋਈ ਪ੍ਰੋਬਲਮ ਹੈਗੀ ਹੈ, ਇਹ ਸਾਰਾ ਕੁਛ ਠੀਕ ਕਰਦੀ ਹੈ ਜੀ। ਜਦੋਂ ਤੁਸੀਂ ਪਿੰਨੀ, ਕਿਉਂਕਿ ਮੇਥੀ ਹੁੰਦੀ ਹੈ ਬਹੁਤ ਕੌੜੀ, ਖਾਣੀ ਔਖੀ ਹੁੰਦੀ ਹੈ, ਪਰ ਅਗਰ ਇਸ ਦੀਆਂ ਤੁਸੀਂ ਪਿੰਨੀਆਂ ਬਣਾ ਕੇ ਖਾਂਦੇ ਹੋ ਤਾਂ ਇਹ ਤੁਹਾਡੇ ਜਿਹੜੇ ਯੂਟਰਸ ਦੇ ਰਿਲੇਟਡ ਤੁਹਾਨੂੰ ਰੋਗ ਲੱਗੇ ਹੋਏ ਆ, ਉਸ ਤਕਰੀਬਨ ਰਿਕਵਰ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ
ਅਤੇ ਇਹ ਕੋਈ ਇਹ ਨਹੀਂ ਹੈਗਾ ਕਿ ਆਪਾਂ ਉੱਦਾਂ ਹੀ ਗੱਲ ਕਰ ਰਹੇ ਹਾਂ।
ਹੂੰ ਹੂੰ ਹੂੰ
ਅਤੇ ਅਸੀਂ ਇਹ ਸਾਰੀ ਜਿਵੇਂ ਸਾਡੇ ਕੋਲ ਫੀਮੇਲਸ ਆਉਂਦੀਆਂ, ਬਹੁਤ ਸਾਰੀਆਂ ਭੈਣਾਂ ਜੇਕਰ ਵੀਡੀਓ ਮੰਨ ਲਓ ਇਹ ਦੇਖ ਰਹੀਆਂ, ਜਿਨ੍ਹਾਂ ਨੂੰ ਜਿਹੜੀਆਂ ਰਿਕਵਰ ਕੀਤੀ ਹੈ, ਜਿਨ੍ਹਾਂ ਨੇ ਰਿਕਵਰੀ ਕੀਤੀ ਹੈ, ਉਹ ਦੱਸਣਗੇ ਜੀ ਉਹ ਵੀ ਅਸੀਂ ਠੀਕ ਹੋਏ ਹਾਂ। ਸੌਖਾ ਤਰੀਕਾ ਜੀ ਇਹ।
ਹੂੰ
ਇਸ ਤੋਂ ਬਿਨਾਂ ਉਹਨਾਂ ਕੋਲ ਹੱਲ ਕੀ ਹੈ ਜੀ? ਇਸ ਤੋਂ ਬਿਨਾਂ ਕੋਈ ਹੱਲ ਨਹੀਂ ਜੀ। ਜਿਹੜੀ ਫੀਮੇਲ ਦੀ ਯੂਟਰਸ ਰਿਮੂਵ ਹੋ ਗਈ, ਮਾਤਾ ਦੀ ਹੋ ਗਈ, ਕਿਸੇ ਦੀ ਵੱਧ ਵੱਧ ਏਜ 'ਚ ਹੋ ਗਈ, ਕਿਸੇ ਦੀ ਘੱਟ ਏਜ ਦੇ ਵਿੱਚ ਹੋ ਗਈ, ਉਸ ਨੂੰ ਤਕਰੀਬਨ ਮੈਨੂੰ ਨਹੀਂ ਲੱਗਦਾ ਕਿ ਉਹ 1-2 ਦਿਨ ਛੱਡ ਕੇ ਡਾਕਟਰ ਕੋਲ ਨਹੀਂ ਜਾਂਦੇ ਹੋਣਗੇ ਜੀ।
ਜੀ, ਅੱਛਾ ਜੀ।
ਉਹਦਾ ਕੋਈ ਹੱਲ ਨਹੀਂ ਹੈ ਜੀ। ਉਹਦਾ 1% ਵੀ ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਮਤਲਬ ਹਾਂਜੀ ਮੈਨੂੰ ਰਿਮੂਵ ਹੋਈ ਹੈ ਅਤੇ ਮੈਨੂੰ ਦਿੱਕਤ ਨਹੀਂ ਹੈਗੀ। ਕੁਛ ਵੀ ਨਹੀਂ ਹੈਗਾ ਤਾਂ ਘੱਟੋ ਘੱਟ ਗੈਸ ਤੇਜ਼ਾਬ ਤਾਂ ਬਣਦਾ ਹੀ ਹੋਏਗਾ ਜੀ।
ਤੇ ਮੇਥੀ ਦੀਆਂ ਪਿੰਨੀਆਂ ਹੈਗਾ ਹੱਲ ਹੈ?
ਮੇਥੀ ਦੀਆਂ ਪਿੰਨੀਆਂ ਹੱਲ ਹੈ ਜੀ, ਉਹਦੇ ਨਾਲ ਆਪਾਂ ਮਤਲਬ ਇਸ ਸਮੱਸਿਆ 'ਚੋਂ ਨਿਕਲ ਸਕਦੇ।
ਹੂੰ
ਸੌਖਾ ਤਰੀਕਾ ਜੀ ਇਹ ਅਤੇ ਇਲਾਜ ਹੈ ਜੀ।
ਹੂੰ
ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਉੱਦਾਂ ਹੀ ਗੱਲ ਕਰ ਰਹੇ ਹਾਂ। ਜਿਹਨਾਂ ਨੂੰ ਜਿਹਦਾ ਢਿੱਡ ਦੁਖਦਾ ਜੀ, ਉਹ ਤਾਂ ਬਹੁਤ ਕੁਛ ਕਰਦਾ ਜੀ।
ਹੂੰ
ਜੇਕਰ ਉਹਨਾਂ ਨੂੰ ਲੱਗ ਰਿਹਾ ਕਿ ਸਾਨੂੰ ਦਿੱਕਤ ਆਈ ਹੋਈ, ਤੁਸੀਂ ਥੋੜ੍ਹੀ ਬਹੁਤੀ ਸੈਰ ਕਰੋ, ਤੁਹਾਡਾ ਵਜ਼ਨ ਵੀ ਘਟੇਗਾ, ਬਹੁਤ ਸਾਰੇ ਰੋਗ ਠੀਕ ਹੋਣਗੇ। ਫਿਰ ਵੀ ਤੁਹਾਨੂੰ ਨਹੀਂ ਸਮਝ ਲੱਗਦੀ, ਕੋਈ ਦਿੱਕਤ ਹੈ, ਸਾਡੇ ਨਾਲ ਗੱਲ ਕਰ ਲਓ ਆ ਕੇ।
ਹੂੰ। ਤੇ ਇੱਕ ਜਦੋਂ ਲੇਡੀਜ਼ ਦੇ ਬੱਚਾ ਹੁੰਦਾ ਜੀ ਜਿਹੜਾ ਜ਼ਿਆਦਾਤਰ ਸਜੇਰੀਅਨ ਹੁੰਦਾ ਜਿਹੜਾ, ਉਹ ਤੋਂ ਬਾਅਦ ਡਿਸਕ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੇਡੀਜ਼ ਜਦੋਂ ਗੱਲਬਾਤ ਕਰਦੀਆਂ ਜੀ ਆਪਸ ਦੇ ਵਿੱਚ, ਤਾਂ ਉਹ ਹਰੇਕ ਕਹਿੰਦੀ ਵੀ ਭਾਈ ਸਾਡਾ ਟੀਕਾ ਲੱਗਿਆ ਸੀ, ਉਸ ਤੋਂ ਬਾਅਦ ਪਿੱਠ ਨਹੀਂ ਹਟਦੀ ਦੁਖਣ ਤੋਂ।
ਹਾਂਜੀ ਹਾਂਜੀ। ਉਹ ਨਾ ਐਕਚੁਅਲੀ ਸਰਦੀਆਂ 'ਚ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਆ ਜਾਂਦੀ ਹੈ ਜੀ।
ਉਹ ਕਹਿੰਦੀ ਪਿੱਠ ਦੇ ਵਿੱਚ ਸਾਡਾ ਟੀਕਾ ਲਾਇਆ ਹੋਇਆ ਜੀ ਉਹਦੇ ਸ਼ਾਇਦ।
ਹਾਂਜੀ, ਉਸ ਦੇ ਵਾਸਤੇ ਤੁਸੀਂ ਇੱਕ ਤਾਂ ਮੇਥੀ ਦੀਆਂ ਪਿੰਨੀਆਂ ਵੀ ਖਾ ਸਕਦੇ ਆ, ਕਿਉਂਕਿ ਇਹਦੇ 'ਚ ਕੈਲਸ਼ੀਅਮ ਆਇਰਨ ਦੀ ਮਾਤਰਾ ਬਹੁਤ ਹੁੰਦੀ ਹੈ ਜੀ, ਮੈਗਨੀਸ਼ੀਅਮ ਹੁੰਦਾ, ਜ਼ਿੰਕ ਹੁੰਦੀ ਹੈ ਜੀ।
ਠੀਕ ਹੈ ਜੀ। ਜੀ ਜੀ।
ਅਤੇ ਦੂਸਰਾ, ਇਸ ਦੇ ਵਾਸਤੇ ਤੁਸੀਂ ਕੋਈ ਵੀ ਆਇਲ ਲੈ ਲਓ ਗਰਮ।
ਅੱਛਾ ਜੀ।
ਗਰਮ ਆਇਲ ਨੂੰ ਆਪਣੀ ਪਿੱਠ 'ਤੇ, ਜਿੱਥੇ ਤੁਹਾਨੂੰ ਲੱਗਦਾ ਕਿ ਮੇਰੇ ਇੱਥੇ ਦਰਦ ਹੋ ਰਿਹਾ, ਉੱਥੇ ਹਲਕਾ ਜਿਹਾ ਜਿਵੇਂ ਲਗਾ ਲਓ ਉਹਨੂੰ 5, 7, 10 ਡਰੋਪਸ। ਉਸ ਤੋਂ ਬਾਅਦ ਉਹਦੇ ਉੱਤੇ ਰੱਖੋ ਲਿਫਾਫਾ, ਪੋਲੀਥੀਨ।
ਅੱਛਾ ਜੀ।
ਪੋਲੀਥੀਨ ਰੱਖਣ ਤੋਂ ਬਾਅਦ ਚਾਹੇ ਤਾਂ ਤੁਸੀਂ ਕਮਰ ਕੱਸਾ ਕਰ ਲਓ, ਕੋਈ ਬੈਲਟ ਲਗਾ ਲਓ, ਜਾਂ ਉੱਦਾਂ ਹੀ ਹੈ ਨਾ ਆਪਾਂ ਕੁਰਸੀ 'ਤੇ ਬਹਿ ਜਾਓ, ਚੇਅਰ 'ਤੇ ਬੈਠ ਜਾਓ। ਉਸ ਦੇ ਨਾਲ ਕੀ ਹੈ ਕਿ ਤੁਹਾਨੂੰ ਇੱਕ ਤਾਂ ਲਿਫਾਫਾ ਕੀ ਕਰੇਗਾ, ਉਹ ਤੇਲ ਕੱਪੜਿਆਂ ਨੂੰ ਨਹੀਂ ਲੱਗੇਗਾ ਜੀ।
ਠੀਕ ਹੈ ਜੀ।
ਦੂਸਰਾ, ਉਸ ਦੇ ਨਾਲ ਤੁਹਾਡਾ ਉਹ ਤੇਲ ਪੂਰਾ ਰਚ ਜਾਏਗਾ ਸਰੀਰ 'ਚ। ਪਹਿਲੇ ਦਿਨ ਤੋਂ ਹੀ ਫਰਕ ਦੇਖੋਗੇ ਜੀ ਤੁਸੀਂ।
ਤੇਲ ਜਿਹੜਾ ਮਰਜ਼ੀ ਲੈ ਲਓ?
ਕੋਈ ਗਰਮ ਤੇਲ ਲੈ ਲਓ ਬਾਜ਼ਾਰ 'ਚੋਂ।
ਗਰਮ, ਜਿਹਦੀ ਤਸੀਰ ਗਰਮ ਹੋਵੇ।
ਤਸੀਰ ਗਰਮ ਹੋਵੇ।
ਬਦਾਮਾਂ ਦਾ ਹੋ ਗਿਆ ਜਾਂ ਕੋਈ, ਲੌਂਗਾਂ ਦਾ ਹੋ ਗਿਆ, ਬਦਾਮਾਂ ਦਾ ਹੋ ਗਿਆ, ਨਾਰੀਅਲ ਦਾ ਨਾਰੀਅਲ ਦਾ ਵੀ ਚੱਲੂਗਾ ਜੀ?
ਹਾਂਜੀ, ਜਿਵੇਂ ਲੌਂਗਾਂ ਦਾ ਤੇਲ ਹੋ ਗਿਆ ਜੀ। ਹਾਂਜੀ, ਬਹੁਤ ਸਾਰੇ ਜਿਵੇਂ ਹਿਮਾਲਿਆ ਦੇ ਬੜੇ ਤੇਲ ਆਉਂਦੇ ਆ ਜੀ। ਨਾਰੀਅਲ ਦਾ ਉਨਾ ਗਰਮ ਨਹੀਂ ਜੀ ਹੁੰਦਾ। ਗਰਮ ਜਿਹੜਾ ਹੈਗਾ ਲੌਂਗਾਂ ਦਾ ਬਹੁਤ ਗਰਮ ਹੁੰਦਾ ਜੀ, ਉਹ ਲੈ ਸਕਦੇ ਹਾਂ।
ਅੱਛਾ ਜੀ।
ਹਾਂਜੀ, ਘਰੇ ਤੇਲ ਬਣਾ ਲਓ, ਬਹੁਤ ਸਾਰੀਆਂ ਵੀਡੀਓ ਲੋਕਾਂ ਦੀਆਂ ਪਈਆਂ ਦੇਖ ਕੇ।
ਹੂੰ ਹੂੰ
ਅਤੇ ਹਿਮਾਲਿਆ ਦੇ ਬੜੇ ਸੋਹਣੇ ਤੇਲ, ਵਧੀਆ ਵਧੀਆ ਤੇਲ ਆਉਂਦੇ ਜੀ, ਉਹ ਤੁਸੀਂ ਲਗਾਓ, ਕੋਈ ਜੋੜਾਂ ਵਾਲਾ ਤੇਲ ਲਗਾ ਲਓ।
ਹੂੰ ਹੂੰ
ਅਤੇ ਇਹ ਬਹੁਤ ਅਸਰਦਾਰ ਹੈ ਜੀ ਇਹ ਤਰੀਕਾ। ਇਹੀ ਕੰਮ ਤੁਸੀਂ ਗੋਡਿਆਂ 'ਤੇ ਕਰ ਸਕਦੇ ਹੋ, ਜਿਨ੍ਹਾਂ ਦੇ ਗੋਡੇ ਦੁਖਦੇ ਆ।
ਅੱਛਾ ਜੀ।
ਹਾਂਜੀ, ਅਤੇ ਬੜੀ ਰਾਹਤ ਮਿਲਦੀ ਹੈ ਜੀ, ਤਕਰੀਬਨ ਇੱਕ ਜਾਂ ਦੂਜੇ ਦਿਨ ਬੰਦੇ ਨੂੰ ਫਰਕ ਪੈ ਜਾਂਦਾ ਹੈ।
ਕਿੰਨੇ ਪਰਸੈਂਟ ਜੀ?
ਪੂਰੀ ਤਰ੍ਹਾਂ ਫਰਕ ਪੈ ਜਾਂਦਾ। ਮੈਂ ਖੁਦ ਐਕਸਪੀਰੀਅੰਸ ਕੀਤਾ ਹੋਇਆ ਇਸ ਚੀਜ਼ ਦਾ। ਮੇਰੀ ਬੈਕ ਪੇਨ 'ਤੇ ਸੱਟ ਲੱਗ ਸੀ ਬੈਕ 'ਤੇ।
ਅੱਛਾ ਜੀ।
ਮੈਂ ਤਾਂ ਜੀ ਤੁਰਨ 'ਚ ਵੀ ਔਖਾ ਹੋ ਗਿਆ ਸੀ। ਮੈਨੂੰ ਐਕਚੁਅਲੀ ਮੇਰੇ ਮਿੱਤਰ ਹੈ ਜੀ ਇੱਕ, ਉਹਦੀ ਬੈਕ ਪੇਨ ਹੋਣ ਲੱਗ ਗਈ ਅਤੇ ਮੈਨੂੰ ਕਹਿੰਦਾ ਵੀ ਯਾਰ ਬੈਕ ਪੇਨ ਹੋ ਰਹੀ ਕੋਈ, ਮੈਨੂੰ ਅਸੀਂ ਇੱਕ ਓਇਲ ਬਣਾਉਂਦੇ ਹੁੰਦੇ, ਮੈਨੂੰ ਕਹਿੰਦਾ ਵੀ ਓਇਲ ਦਿਓ। ਉਹ ਮੈਂ ਉਹਨੂੰ ਮਜ਼ਾਕ ਕਰਨ ਲੱਗਿਆ, ਮੈਂ ਕਿਹਾ ਤੂੰ ਤਾਂ ਬੁੱਢਾ ਹੋ ਗਿਆ।
ਹੂੰ ਹੂੰ ਹੂੰ
ਪਤਾ ਨਹੀਂ ਉਹ ਕੀ ਹੋਇਆ ਜੀ, ਦੂਜੇ ਦਿਨ ਮੈਨੂੰ ਦਿੱਕਤ ਆ ਗਈ।
ਉਹ ਅੱਛਾ।
ਜਿਵੇਂ ਇੱਕ ਆਪਾਂ ਕਹਿ ਦਿੰਦੇ ਹਾਅ ਪੈ ਗਈ।
ਹੂੰ।
ਅਤੇ ਮੈਂ ਤਾਂ ਬੜਾ ਔਖਾ ਰਿਹਾ ਜੀ। ਸ਼ਾਮ ਨੂੰ ਫਿਰ ਮੈਂ ਬਣਾਇਆ ਜੀ ਉਹ, ਉਸ ਤੋਂ ਅਗਲੇ ਦਿਨ ਮੈਂ ਬਿਲਕੁਲ ਆਰਾਮ ਨਾਲ, ਕੋਈ ਦਿੱਕਤ ਨਹੀਂ, ਬਿਲਕੁਲ ਪੌੜੀਆਂ ਵੀ ਚੜ੍ਹਿਆ ਜੀ ਅਤੇ ਦੁਬਾਰੇ ਸਮੱਸਿਆ ਨਹੀਂ ਆਈ ਜੀ। ਸੌਖਾ ਤਰੀਕਾ ਇਹ, ਤੁਸੀਂ ਬੈੱਡ 'ਤੇ ਪੈ ਜਾਓ, ਕੁਰਸੀ 'ਤੇ ਬੈਠ ਜਾਓ, ਕਮਰ ਕੱਸਾ ਕਰ ਲਓ ਤੇਲ ਲਗਾ ਕੇ। ਲਿਫਾਫਾ ਜ਼ਰੂਰੀ ਹੈ ਪਰ ਰੱਖਣਾ। ਲਿਫਾਫਾ ਰੱਖ ਕੇ ਨਾ, ਅਗਰ ਤੁਸੀਂ ਗੋਡੇ 'ਤੇ ਉੱਤੇ ਤੁਹਾਡਾ ਕਿਸੇ ਦਾ ਗੋਡਾ ਦੁਖ ਰਿਹਾ, ਤੁਸੀਂ ਤੇਲ ਲਗਾ ਕੇ ਉੱਤੇ ਲਿਫਾਫਾ ਰੱਖ ਕੇ ਕੈਪ, ਨੀ ਕੈਪ ਚੜ੍ਹਾ ਲਓ, ਤੁਹਾਨੂੰ ਉਤਾਰਨਾ ਪੈ ਜਾਏਗਾ ਜੀ, ਇੰਨਾ ਸੇਕ ਕੱਢਦਾ ਇਹ।
ਅੱਛਾ ਜੀ।
ਕਿਉਂਕਿ ਇੱਕ ਤਾਂ ਹਵਾ ਨਹੀਂ ਲੱਗਣੀ ਜੀ, ਇੱਕ ਪੂਰਾ ਤੇਲ ਤੁਹਾਡਾ ਉਹ ਕਿੱਥੇ ਦਾ ਉਹ ਨੀ ਕੈਪ ਦੇ ਕੱਪੜੇ ਨੂੰ ਲੱਗਣਾ ਜੀ, ਕਿੱਥੇ ਤੁਹਾਡਾ ਉਹ ਗੋਡੇ 'ਚ ਚਲੇ ਜਾਣਾ।
ਹੂੰ।
ਇਹ ਚੀਜ਼ ਫਾਇਦਾ ਕਰਦਾ ਬਹੁਤ ਜ਼ਿਆਦਾ ਜੀ।
ਬਿਲਕੁਲ। ਮੈਨੂੰ ਲੱਗਦਾ ਵੀ ਅੱਜ ਦੀ ਇਹ ਗੱਲਬਾਤ ਬੇਸ਼ੱਕ ਛੋਟੀ ਹੈ, ਪਰ ਬਹੁਤ ਭੈਣਾਂ ਨੂੰ ਰਾਹਤ ਮਿਲੂਗੀ।
ਹਾਂਜੀ, ਹਾਂਜੀ, ਇਹਦੀ ਬਹੁਤ ਜ਼ਰੂਰਤ ਸੀਗੀ ਜੀ। ਅਤੇ ਕਿਉਂਕਿ ਜਿੰਨੀਆਂ ਇਸ ਟਾਈਮ ਫੀਮੇਲਜ਼ ਨੂੰ ਇਸ ਸਮੱਸਿਆ ਕਰਕੇ ਦਿੱਕਤ ਹੈ ਜੀ, ਉਹ ਕੋਈ ਬੰਦਾ ਨਹੀਂ ਸੋਚ ਸਕਦਾ। ਜਿਨ੍ਹਾਂ ਨੂੰ ਭੈਣਾਂ ਨੂੰ ਦਿੱਕਤ ਆਈ ਹੋਈ ਹੈ, ਉਹਨਾਂ ਨੂੰ ਇਹ ਪਤਾ ਕਿ ਉਹਨਾਂ ਦੇ ਰੱਬ ਨੂੰ ਪਤਾ ਜੀ ਉਹਨਾਂ ਨਾਲ ਇਸ ਟਾਈਮ ਕੀ ਬੀਤ ਰਹੀ ਹੈ, ਜਿਨ੍ਹਾਂ ਦੇ ਆਪਰੇਸ਼ਨ ਹੋਏ ਪਏ ਜੀ ਬੱਚੇਦਾਨੀ ਦੇ। ਬਹੁਤ ਔਖਾ ਜੀ। ਤੁਸੀਂ ਕਿਤੇ ਉਹਨਾਂ ਦੇ ਦੁੱਖ ਸੁਣ ਕੇ ਦੇਖੋ, ਉਹਨਾਂ ਦਾ ਮਤਲਬ ਉਹ ਖੁਦ ਵੀ ਗੱਲ ਕਰਦੇ ਕਰਦੇ ਰੋਣ ਲੱਗ ਜਾਂਦੇ ਆ।
ਯੂਰਿਨ ਤਾਂ ਤੁਸੀਂ ਦੇਖ ਲਓ ਵੀ ਕਈ ਆ ਕੇ ਸਾਡੇ ਕੋਲ ਗੱਲ ਕਰਦੇ ਵੀ ਅਸੀਂ ਉੱਚੀ ਬੋਲਦੇ ਹਾਂ, ਛਿੱਕਦੇ ਹਾਂ, ਯੂਰਿਨ ਨਿਕਲ ਜਾਂਦਾ ਹੈ। ਬਹੁਤ ਸਮੱਸਿਆ ਜੀ।
ਸੋ ਬਿਲਕੁਲ ਜੀ, ਮੈਨੂੰ ਉਮੀਦ ਹੈ ਵੀ ਅੱਜ ਇਸ ਇੰਟਰਵਿਊ ਤੋਂ ਜਿਹੜੀਆਂ ਭੈਣਾਂ ਆਪਣੀ ਬਿਮਾਰੀ ਤੋਂ ਪੀੜਤ ਨੇ, ਉਹਨਾਂ ਨੂੰ ਜ਼ਰੂਰ ਰਾਹਤ ਮਿਲੂਗੀ। ਅਤੇ ਜੇਕਰ, ਕਿਉਂਕਿ ਮਰੀਜ਼ ਦੇ ਕੋਲ ਬਹੁਤ ਸਾਰੇ ਸਵਾਲ ਹੁੰਦੇ ਆ, ਜਿਹੜਾ ਦੁਖੀ ਹੁੰਦਾ ਉਹਨੂੰ ਪਤਾ ਹੁੰਦਾ, ਉਹਦੇ ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉਹ ਤੁਹਾਨੂੰ ਲੱਗਦਾ ਵੀ ਸਾਨੂੰ ਵੈਦ ਸਾਹਿਬ ਦੇ ਨਾਲ ਰਾਬਤਾ ਕਰਨਾ ਚਾਹੀਦਾ, ਤਾਂ ਸਰਹੰਦ ਜਿੱਥੋਂ ਆਪਾਂ ਲੁਧਿਆਣੇ ਨੂੰ ਬੱਸਾਂ ਲੈਂਦੇ ਹਾਂ, ਉੱਥੇ ਬੱਸ ਸਟੈਂਡ ਦੇ ਬਿਲਕੁਲ ਲਾਗੇ ਇਹਨਾਂ ਦਾ ਕਲੀਨਿਕ ਹੈਗਾ, ਉੱਥੋਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਇੰਟਰਨੈਟ ਦੇ ਉੱਤੇ ਇਹਨਾਂ ਦਾ ਪਿਆ ਹੋਇਆ ਹੈ, ਤਾਂ ਉੱਥੇ ਜਾ ਕੇ ਤੁਸੀਂ ਸਰਚ ਮਾਰ ਕੇ ਇਹਨਾਂ ਦੇ ਨੰਬਰ ਲੈ ਸਕਦੇ ਹੋ ਅਤੇ ਜ਼ਰੂਰ ਇਹਨਾਂ ਦੇ ਨਾਲ ਰਾਬਤਾ ਕਰਕੇ ਵੀ ਮੈਨੂੰ ਲੱਗਦਾ ਵੀ ਜ਼ਰੂਰ ਅਸੀਂ ਵੀ ਇਹਨਾਂ ਦਾ ਕੰਟੈਕਟ ਜਿਹੜਾ ਹੈਗਾ ਇੱਥੇ ਪਾ ਦਿੰਦੇ ਹਾਂ। ਪਰ ਕਈ ਵਾਰ ਜ਼ਿਆਦਾ ਲੋਕ ਦੂਜੇ ਪਾਸੇ ਨੂੰ ਵੀ ਨਜਾਇਜ਼ ਵੀ ਤੰਗ ਕਰਨ ਵਾਲੇ ਹੁੰਦੇ, ਇਸ ਕਰਕੇ ਹੁੰਦਾ। ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਜਿਹੜਾ ਸਮਾਜ ਨੂੰ ਰੋਗ ਮੁਕਤ ਕਰ ਸਕੀਏ। ਜਿੰਨੀ ਕੁ ਪਰਮਾਤਮਾ ਨੇ ਡਿਊਟੀ ਲਾਈ ਹੈ, ਉਨੀ ਕੁ ਨਿਭਾ ਰਹੇ ਹਾਂ ਅਤੇ ਅੱਗੇ ਵੀ ਨਿਭਾ ਸਕੀਏ, ਇਸ ਦੇ ਲਈ ਲਗਾਤਾਰ ਅਸੀਂ ਗੱਲਬਾਤ ਕਿਸੇ ਨਾ ਕਿਸੇ ਬਿਮਾਰੀ ਨੂੰ ਲੈ ਕੇ ਕਰਦੇ ਰਹਾਂਗੇ ਅਤੇ ਕਰਦੇ ਰਹਿੰਦੇ ਹਾਂ। ਦਿਓ ਇਜਾਜ਼ਤ, ਧੰਨਵਾਦ।